ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਤੇ ਨਵੇਂ ਦਿਨ ਦੇ ਵਿੱਚ। ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਅਸੀਂ ਪਹੁੰਚ ਗਏ ਸੀ ਇੱਕ ਨਵੇਂ ਦੇਸ਼ ਜੌਰਡਨ, ਤੇ ਜੌਰਡਨ ਦੀ ਰਾਜਧਾਨੀ ਅਮਾਨ। ਉੱਥੇ ਅੱਜ ਸਾਡਾ ਪਹਿਲਾ ਦਿਨ ਹੈ, ਸਵੇਰ ਦੇ ਦਸ ਵਜੇ ਹੋਇਆ। ਤੇ
ਤੇ ਅੱਜ ਆਪਾਂ ਘੁੰਮਾਂਗੇ ਇੱਥੋਂ ਦੀਆਂ ਹਿਸਟੋਰੀਕਲ ਪਲੇਸਿਸ ਤੇ ਨਾਲ ਦੇਖਾਂਗੇ ਆਲਾ ਦੁਆਲਾ ਸਾਰਾ, ਤੇ ਨਾਲ ਦੀ ਨਾਲ ਆਪਾਂ ਨੂੰ ਦੇਖਾਂਗੇ ਕਿ ਅੱਜ ਪਹਿਲਾ ਦਿਨ ਆਪਣਾ ਕਿਵੇਂ ਦਾ ਰਹਿੰਦਾ।
ਤੇ ਕਾਫੀ ਸਾਰਾ ਪੁਰਾਣਾ ਸ਼ਹਿਰ ਹੈ ਤੇ ਰੋਮਨ ਅੰਪਾਇਰ ਵੇਲੇ ਦਾ ਹੈਗਾ, ਤੇ ਉਹਨਾਂ ਨਾਲ ਹਿਸਟੋਰੀਕਲ ਚੀਜ਼ਾਂ ਕੁਝ ਇੱਥੇ ਦੇਖਣ ਨੂੰ ਮਿਲਦੀਆਂ। ਸੋ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ, ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਜੇ ਪਹਿਲੀ ਝਲਕ ਤੁਹਾਨੂੰ ਦਿਖਾਵਾਂ ਜੌਰਡਨ ਦੀ, ਕੁਛ ਇਹੋ ਜਿਹਾ ਆਲਾ ਦੁਆਲਾ ਹੈ, ਬਹੁਤਾ ਫਰਕ ਨਹੀਂ, ਇੰਡੀਆ ਵਰਗੀ ਲੱਗ ਰਿਹਾ, ਪਰ ਜਿਹੜੀ ਇੱਥੋਂ ਦੀ ਕਮਿਊਨਿਟੀ ਹੈ ਤੇ ਉਹ ਸਾਰੀ ਆਬਾਦੀ ਮੋਸਟਲੀ ਮੁਸਲਿਮ, ਤੇ ਰਹਿਣ ਸਹਿਣ ਪਰ ਆਪਣੇ ਵਰਗੀ ਲੱਗਦਾ। ਇਜਿਪਟ ਵੀ ਸੇਮ ਹੀ ਸੀਗਾ, ਇਜਿਪਟ ਜੌਰਡਨ ਲਗਭਗ ਸਿਮਿਲਰ ਹੀ ਲੱਗ ਰਹੇ ਆ, ਪਰ ਵੈਦਰ ਇਜਿਪਟ ਨਾਲੋਂ ਕੁਝ ਜ਼ਿਆਦਾ ਵਧੀਆ, ਕਿਉਂਕਿ ਠੰਡਾ ਮੌਸਮ ਠੰਡਾ ਹੈਗਾ ਇੱਥੇ, ਤੇ ਰੂਲ ਰੈਗੂਲੇਸ਼ਨ ਲੋਕ ਕਾਫੀ ਫੋਲੋ ਕਰਦੇ ਆ। ਤੇ ਬਾਕੀ ਹਜੇ ਜਿਵੇਂ ਤੁਹਾਨੂੰ ਦੱਸਿਆ ਪਹਿਲਾ ਦਿਨ ਹੈ, ਰਹਿਣਾ ਅਸੀਂ ਇੱਥੇ ਹਜੇ ਸੱਤ ਦਿਨ ਹੋਰ। ਹੌਲੀ ਹੌਲੀ ਰੰਗ ਦੇਖਾਂਗੇ। ਹਜੇ ਤਾਂ ਅੱਜ ਅਮਾਨ ਸਿਟੀ ਦੇ ਵਿੱਚ ਆ, ਤੇ ਅਮਾਨ ਸਿਟੀ ਤੋਂ ਬਾਹਰ ਵੀ ਜਾਵਾਂਗੇ, ਦੋ ਦਿਨ ਇੱਥੇ ਹੈ, ਤੇ ਉਸ ਤੋਂ ਬਾਅਦ ਫਿਰ ਜਿੰਨੀਆਂ ਹਿਸਟੋਰੀਕਲ ਪਲੇਸਿਸ ਹੈ ਇੱਥੇ ਦੀਆਂ ਤੁਹਾਨੂੰ ਉਹ ਦਿਖਾਵਾਂਗੇ। ਸੋ ਸਭ ਤੋਂ ਪਹਿਲਾਂ ਹੁਣ ਅਸੀਂ ਇੱਥੇ ਜਾਣਾ ਅਮਾਨ ਦੇ ਵਿੱਚ ਇੱਕ ਸੀਤਾਦਲ ਕਰਕੇ ਆ, ਜਿਵੇਂ ਪਹਿਲਾਂ ਤੁਹਾਨੂੰ ਦਿਖਾਏ ਸੀਗੇ ਮਿਸਰ ਦੇ ਵਿੱਚ ਵੀ ਫੋਰਟ ਸੀਗੇ, ਮਤਲਬ ਫੋਰਟ ਨੂੰ ਇਹ ਸੀਤਾਦਲ ਹੀ ਬੋਲ ਦਿੰਦੇ ਆ, ਜਾਂ ਰੋਮਨਾਂ ਦੇ ਟਾਈਮ ਦਾ ਉਹ, ਜਾਂ ਇੱਕ ਰੋਮਨ ਥੀਏਟਰ ਹੈ ਉਹ ਦਿਖਾਉਣਾ, ਇੱਕ ਬਲੂ ਮੌਸਕ ਹੈ ਇੱਥੇ ਉਹ ਦਿਖਾਉਣੀ ਹੈ। ਇਹ ਕੁਝ ਹਿਸਟੋਰੀਕਲ ਪਲੇਸਿਸ ਹੈ। ਤੇ ਗੂਗਲ ਮੈਪ ਸਾਨੂੰ ਦਿਖਾਤਾ ਨੇੜੇ ਰਿਹਾ, ਜ਼ਿਆਦਾ ਦੂਰ ਨਹੀਂ, ਡੇਢ ਕਿਲੋਮੀਟਰ ਹੈ। ਦੇਖਦੇ ਹਾਂ ਟੈਕਸੀ ਲੈਣੀ ਹੈ ਜਾਂ ਕਿਵੇਂ ਕਰਨਾ, ਕਿਉਂਕਿ ਹਾਂਜੀ ਅਮਾਨ ਤੁਹਾਨੂੰ ਉੱਪਰ ਜਾ ਕੇ ਅਸੀਂ ਦਿਖਾਵਾਂਗੇ, ਪਹਾੜੀਆਂ ਤੇ ਵਸਿਆ ਹੋਇਆ ਸਾਰਾ ਉੱਚਾ ਨੀਵਾਂ।
ਪਰ ਇਹ ਥੋੜਾ ਜਿਹਾ ਹਿੱਲੀ ਏਰੀਆ ਨਾ ਰਿਪਨ, ਇਹ ਪੱਧਰਾ ਨਹੀਂ ਹੈਗਾ।
ਪੰਦਰਾਂ ਕੁ ਮਿੰਟ ਦੀ ਵਾਕ ਦੇ ਬਾਅਦ ਤੇ ਅਸੀਂ ਪਹੁੰਚ ਗਏ ਹਾਂ ਇਹ ਸੀਤਾਦਲ ਦੇ ਮੇਨ ਗੇਟ ਤੇ। ਤੇ ਇੱਥੇ ਟਿਕਟ ਪੁੱਛਦੇ ਹਾਂ ਕਿੰਨੀ ਟਿਕਟ ਆ, ਤੇ ਫਿਰ ਤੁਹਾਨੂੰ ਖੁਸ਼ੀ ਇੱਕ ਮਿੰਟ ਇੱਧਰ ਆ ਦੇਖ ਲਈਏ ਆਲਾ ਤੋਂ ਪਹਿਲਾਂ ਬਾਹਰੋਂ, ਫਿਰ ਲੈਣੇ ਆ ਟਿਕਟ। ਇਹ ਆਰਕੀਓਲੋਜੀਕਲ ਮਿਊਜ਼ੀਅਮ ਹੈ, ਨੈਸ਼ਨਲ ਹਿਸਟੋਰੀਕਲ ਸਾਈਟ ਹੈ, ਤੇ ਯੂਨੈਸਕੋ ਵਰਲਡ ਹੈਰੀਟੇਜ ਵੀ ਆਉਂਦੀ ਹੋਊਗੀ ਸ਼ਾਇਦ। ਇਹ ਹੈਗਾ ਅਮਾਨ ਦਾ ਸੀਤਾਦਲ। ਸੀਤਾਦਲ ਇੱਥੇ ਬੇਸਿਕਲੀ ਕਿਲੇ ਨੂੰ ਬੋਲਿਆ ਜਾਂਦਾ ਹੈਗਾ ਇੱਧਰਲੇ ਦੇਸ਼ਾਂ ਦੇ ਵਿੱਚ। ਸਾਹਮਣੇ ਵਾਲੇ ਪਾਸੇ ਜਿਹੜੀ ਜੌਰਡਨ ਦੀ ਰਾਜਧਾਨੀ ਹੈ ਸਾਰੀ, ਉਹਦਾ ਵਿਊ ਵੀ ਆ ਰਿਹਾ ਅਮਾਨ ਸਿਟੀ ਦਾ। ਐਡਾ ਵੱਡਾ ਅਮਾਨ ਸਿਟੀ, ਇੱਥੋਂ ਦੇਖ ਲਓ ਸਾਰਾ ਦਿਖਦਾ ਹੈਗਾ। ਜਿਵੇਂ ਤੁਹਾਨੂੰ ਦੱਸਿਆ ਸੀ ਨਾ ਪਹਿਲਾਂ, ਪਹਾੜਾਂ 'ਚ ਵਸਦਾ ਇਹ, ਤੇ ਸਾਰਾ ਜਿੰਨਾ ਸ਼ਹਿਰ ਹੈਗਾ। ਤੇ ਆਹ ਦੇਖੋ ਇੱਥੋਂ ਆਹ ਸਾਰੇ ਪਹਾੜ ਤੁਹਾਨੂੰ ਦਿਖਦੇ ਹੋਣਗੇ, ਤੇ ਉਹ ਸਾਰਾ ਅਮਾਨ ਆ, ਉੱਚਾ ਨੀਵਾਂ ਹੈਗਾ ਸਾਰਾ। ਵੱਡੀ ਗੱਲ ਯਾਰ ਗਰੀਨਰੀ ਆ, ਹਰਾ ਭਰਾ ਬਹੁਤ ਹੈਗਾ।
ਤੇ ਜਿਹੜਾ ਇਹ ਕਿਲ੍ਹਾ ਹੈ ਨਾ, ਮਤਲਬ ਜਾਂ ਇਹ ਸਾਈਟ ਹੈਗੀ, ਇਹ ਵਿਚਾਲੇ ਇੱਕ ਉੱਚੀ ਪਹਾੜੀ ਹੈਗੀ, ਉਹਦੇ ਤੇ ਬਣਿਆ। ਚਾਰੇ ਪਾਸੇ ਇਹਦੇ ਰਾਜਧਾਨੀ ਦਿਖਦੀ ਹੈਗੀ, ਮਤਲਬ ਜਿੱਧਰ ਮਰਜ਼ੀ ਦੇਖ ਲਓ, ਸਵੇਰੇ ਆ ਜਾਓ, ਦੁਪਹਿਰੇ ਆ ਜਾਓ, ਬਹੁਤ ਸੋਹਣਾ ਆਲਾ ਦੁਆਲਾ ਦਿਖਦਾ ਹੁੰਦਾ ਹੈਗਾ। ਹੁਣ ਟਿਕਟ ਦਾ ਪਤਾ ਕਰਦੇ ਹਾਂ ਕਿੰਨੀ ਟਿਕਟ ਹੈਗੀ। ਤੇ ਵੈਸੇ ਸਾਡੇ ਕੋਲੇ ਜੌਰਡਨ ਪਾਸ ਹੈਗਾ, ਤੁਹਾਨੂੰ ਇੱਕ ਦਿਨ ਅਸੀਂ ਪਹਿਲਾਂ ਵੀ ਦੱਸਿਆ ਸੀਗਾ। ਜੇ ਤੁਸੀਂ ਜੌਰਡਨ ਪਾਸ ਕਰ ਬਾਈ ਕਰਦੇ ਹੋ, ਜਿੰਨੀਆਂ ਵੀ ਇੱਥੇ ਦੇਖਣ ਵਾਲੀਆਂ ਘੁੰਮਣ ਫਿਰਨ ਵਾਲੀਆਂ ਥਾਵਾਂ ਉਹ ਸਾਰੀਆਂ ਫ੍ਰੀ ਹੋ ਜਾਂਦੀਆਂ ਤੇ ਨਾਲ ਹੀ ਤੁਹਾਡੀ ਵੀਜ਼ਾ ਫੀਸ ਮਾਫ ਹੋ ਜਾਂਦੀ ਹੈ। ਨਹੀਂ ਚਾਰ ਹਜ਼ਾਰ ਪੰਜ ਹਜ਼ਾਰ ਰੁਪਈਆ ਜੌਰਡਨ ਦੀ ਵੀਜ਼ਾ ਫੀਸ ਹੈਗੀ। ਜੇ ਤੁਸੀਂ ਪਾਸ ਬਾਈ ਕਰਕੇ ਆਉਂਦੇ ਹੋ, ਨੌ ਹਜ਼ਾਰ ਦਾ ਉਹ ਪਾਸ ਹੈ, ਤਾਂ ਸਾਰਾ ਕੁਝ ਹੀ ਫ੍ਰੀ ਹੈ, ਤੁਸੀਂ ਫ੍ਰੀ ਦੇਖ ਸਕਦੇ।
ਹਮ ਨਾਲ ਵਿਦ ਇਨਕਲੂਡ ਟਿਕਟ ਸਾਰਾ ਜਗ੍ਹਾ, ਪਰ ਫਿਰ ਵੀ ਆਪਾਂ ਪੁੱਛ ਲੈਂਦੇ ਹਾਂ ਇੱਕ ਵਾਰੀ।
ਹਾਂਜੀ, ਦੇਖ ਲੈਂਦੇ ਹਾਂ ਫਿਰ ਵੀ ਟਿਕਟ ਕਿੰਨੀ ਹੈ। ਉਹ ਸਾਹਮਣੇ ਉੱਪਰ ਲਿਖੀ ਹੋਈ ਹੈ ਜਿਹੜੀ ਇਹਦੀ ਟਿਕਟ ਹੈ, ਇਹਦੀ ਹੈਗੀ ਤਿੰਨ ਜੋਰਡੀਅਨ, ਤਿੰਨ ਜੋਰਡੀਅਨ ਦਾ ਬਣ ਗਿਆ ਕੋਈ ਸਾਢੇ ਤਿੰਨ ਸੌ ਰੁਪਏ ਦੇ ਨੇੜੇ ਤੇੜੇ।
ਹਮ
ਤੇ ਪਰ ਖੁਸ਼ੀ ਆਪਣੀ ਤਾਂ ਨਹੀਂ Ticket ਲੱਗਣੀ, ਕੀ ਕਹਿੰਦੇ ਆ?
ਓਕੇ, thank you. ਯਾ, ਨਹੀਂ ਨਹੀਂ, ਉਹਨਾਂ ਨੇ ਜਿਹੜਾ ਆਪਣਾ ਕਿਊ ਆਰ ਕੋਡ ਸੀਗਾ ਉਹ ਸਕੈਨ ਕੀਤਾ ਪਾਸ ਦੇ ਉੱਤੇ।
ਅੱਛਾ, ਪਾਸ ਸਕੈਨ ਕਰ ਲੈ ਯਾ
Welcome to the site.
ਹਮ thank you.
I see that you are well interested
ਇਹ ਗਾਈਡ ਹੋਣਾ।
hmm
to visit the site and to, to learn something.
How much how much Jordan?
Uh, we have an official price. Uh, it's thirty dinars.
Hmm thirty
hmm
Three zero, and we can provide you.
three zero.
We can provide you with a receipt.
Okay, we will see. ਹੈ, thank you. ਚਲੋ ਖੁਸ਼ੀ, ਥਰਟੀ ਥਰਟੀ ਜੋਰਡੀਅਨ ਦਿਨਾਰ।
ਆਹੀ ਇਹਦੇ ਤੇ ਸਕੈਨ ਹੋਊਗਾ। ਓਕੇ,
ਇੱਕ ਤਾਂ ਇੱਕ ਤਾਂ ਇਹਦੀ ਕਰੰਸੀ ਵਾਲੀ ਅਪ ਹੈਗੀ ਇਹ ਜੋਰਡਨ ਦੀ, ਤੇ ਪੈਂਤੀ ਸੌ ਰੁਪਈਆ ਹੋ ਗਿਆ ਗਾਈਡ ਦਾ।
ਪੈਂਤੀ ਸੌ ਰੁਪਏ ਹੋ ਗਿਆ ਇੰਡੀਅਨ।
ਫੀਸ ਹੈਗੀ ਆ ਅੰਦਰ ਸਾਈਡ ਦੀ ਸਾਰੀ ਛੇ ਸੌ ਤੇ ਪੈਂਤੀ ਸੌ ਰੁਪਈਆ। ਇਹਦੇ ਨਾਲੋਂ ਚੰਗਾ ਤਾਂ ਅਸੀਂ ਫਿਰ ਖੁਸ਼ੀ
ਗੂਗਲ ਤੇ ਸਰਚ ਕਰ ਲਾਂਗੇ, ਵਿਕੀਪੀਡੀਆ ਜਿੰਦਾਬਾਦ।
ਹਾਂਜੀ ਸਾਰਾ ਦੇਖ ਦੇਖ ਆਲਾ ਦੁਆਲਾ, ਸਹੀ ਹੈ ਨਾ, ਜਿਵੇਂ ਪਹਿਲਾਂ ਕਰਦੇ ਆ।
ਹੂੰ ਇਹ ਹਿਸਾਬ ਨਾਲ ਮੈਨੂੰ ਐ ਲੱਗਦਾ ਹੁੰਦਾ ਰਿਪਨ, ਕਦੇ ਕਦੇ ਇੰਡੀਆ ਆਪਣਾ ਬਾਹਲਾ ਸਸਤਾ, ਪਤਾ ਆਪਣੇ ਸੌ ਡੇਢ ਸੌ ਚ ਗਾਈਡ ਮਿਲ ਜਾਂਦਾ ਹਨਾ, ਤੇ ਔਰ ਜਿਹੜੇ ਆਪਾਂ ਕਹਿੰਦੇ ਫੋਰਨਰ ਟਿਕਟ ਉਹ ਵੀ ਬਸ ਦੁੱਗਣੀ ਹੁੰਦੀ ਆ, ਸੌ ਡੇਢ ਸੌ ਤੋਂ ਵੱਧ ਕਿਸੇ ਦੀ ਨਹੀਂ ਹੁੰਦੀ।
ਤੇ ਬਾਕੀ ਹਾਂਜੀ ਦੁੱਗਣ ਨਾ ਇੱਥੇ। ਚਲੋ ਟਿਕਟਾਂ ਤਾਂ ਠੀਕ ਹੈ, ਟਿਕਟ ਦਾ ਪ੍ਰਾਈਸ ਤਾਂ ਠੀਕ ਹੀ ਸੀ ਤਿੰਨ ਸੌ ਦਾ।
ਟਿਕਟ ਤਾਂ ਠੀਕ ਹੈ।
ਤੇ ਆਹ ਦੇਖੋ ਇੱਥੇ ਤੁਹਾਨੂੰ ਅਸੀਂ ਸਾਰਾ ਦਿਖਾ ਦਿੰਦੇ ਹਾਂ, ਵੈਸੇ ਇੱਥੇ ਲਿਖਿਆ ਹੀ ਹੁੰਦਾ ਯਾਰ। ਤੇ ਇਹ ਕਿੰਨੇ ਬੀ ਸੀ ਤੋਂ ਲੈ ਕੇ ਪਚਵੰਜਾ ਸੌ ਬੀ ਸੀ ਤੋਂ ਲੈ ਕੇ ਇਹ ਤੇ ਤਰੇਹਠ ਬੀ ਸੀ ਤੱਕ ਆਹ ਪੀਰੀਅਡ ਰਿਹਾ ਇਹਨਾਂ ਦਾ। ਤੇ ਇੱਥੇ ਆ ਲੱਗਿਆ ਹੋਇਆ ਹੈਗਾ ਸਾਰਾ ਡਿਟੇਲ ਦੇ ਵਿੱਚ।
ਹੂੰ
ਤੇ ਆਹ ਨਬਟੀਨ ਪੀਰੀਅਡ ਇਹਨਾਂ ਦਾ ਰਿਹਾ ਹੈਗਾ।
ਰੋਮਨ ਪੀਰੀਅਡ।
ਤੇ ਅੱਗੇ ਹੈਗਾ ਅਮਾਨ ਦਾ, ਅਮਾਨ ਦਾ ਫਿਰ ਅਮਾਨ ਦਾ ਰਾਜ ਰਿਹਾ ਛੇ ਸੌ ਤੋਂ ਲੈ ਕੇ ਆ ਸਾਰਾ ਸੀਤਾਦਲ ਸਾਰਾ ਡਿਟੇਲ 'ਚ ਲੱਗਿਆ, ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ। ਜਿਵੇਂ ਤੁਸੀਂ ਆ ਪਹਿਲਾਂ ਦੇਖਿਆ ਨਾ, ਤੇ ਜਿਹੜਾ ਜਾਰਡਨ ਹੈ ਉਹ ਬਹੁਤ ਸਾਰੇ ਰਾਜਿਆਂ ਦੇ ਰਾਜ ਦਾ ਹਿੱਸਾ ਰਿਹਾ ਹੈਗਾ। ਅਲੱਗ-ਅਲੱਗ ਸਮਿਆਂ 'ਚ ਇੱਥੇ ਅਲੱਗ-ਅਲੱਗ ਕਿੰਗਡਮ ਆਉਂਦੀਆਂ ਰਹੀਆਂ। ਮਿਸਰ ਦਾ ਜਿਵੇਂ ਪੁਰਾਣਾ ਇਤਿਹਾਸ ਹੈਗਾ ਪੰਤਾਲੀ ਸੌ ਬੀ ਸੀ ਦਾ, ਉਹੀ ਕੁਛ ਇੱਥੇ ਹੈਗਾ। ਪਰ ਜਿਹੜਾ ਇਹ ਮਤਲਬ ਅਸੀਂ ਅੱਜ ਦੇਖਣਾ ਹੈ ਜ਼ਿਆਦਾ ਰੋਮਨ ਅੰਪਾਇਰ ਨਾਲ ਬਹੁਤ ਸਾਰੀਆਂ ਇਹਦੀਆਂ ਚੀਜ਼ਾਂ ਇੱਥੇ ਮਿਲਦੀਆਂ ਹੈਗੀਆਂ, ਜਿਹੜੀਆਂ ਜਿਵੇਂ ਰੋਮਨ ਥੀਏਟਰ ਹੈ ਉਹ ਵੀ ਤੁਹਾਨੂੰ ਅੱਗੇ ਚੱਲ ਕੇ ਹੁਣ ਦਿਖਾਉਂਦੇ ਆ। ਉਹ ਸਾਰੀਆਂ ਦੋ ਸੈਂਚਰੀ ਏ ਡੀ ਦੇ ਨੇੜੇ ਤੇੜੇ ਬਣਾਈਆਂ ਗਈਆਂ ਸੀਗੀਆਂ। ਪਰ ਇੱਥੇ ਸੱਤ ਸੌ ਵੀਹ ਦੇ ਨੇੜੇ ਤੇੜੇ ਦੱਸਦੇ ਆ, ਕਹਿੰਦੇ ਵੀ ਇੱਥੇ ਭੁਚਾਲ ਆਇਆ ਸੀ ਇੱਕ ਬਹੁਤ ਵੱਡਾ, ਜਿਹਦੇ ਨਾਲ ਇਹ ਸਾਰਾ ਜਿੰਨਾ ਇਹ ਸੀਤਾਦਲ ਬਣਿਆ ਹੋਇਆ ਹੈ ਜਾਂ ਹੋਰ ਇਹ ਮਤਲਬ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਜਿਵੇਂ ਮਾਡਰਨ ਹਿਸਟਰੀ ਦੀ ਆਪਾਂ ਗੱਲ ਕਰੀਏ, ਫਿਰ ਉਹਦੇ 'ਚ ਇਟਾਲੀਅਨ, ਫਰੈਂਚ, ਬ੍ਰਿਟਿਸ਼ ਸਾਰੇ ਇਹਤੇ ਰਾਜ ਕਰਦੇ ਰਹੇ ਆ ਤੇ ਅਲੱਗ-ਅਲੱਗ ਨੇ ਤੇ ਰਿਸਰਚਸ ਕੀਤੀਆਂ ਤੇ ਹੌਲੀ-ਹੌਲੀ ਜਿਵੇਂ ਜਿਵੇਂ ਚੀਜ਼ਾਂ ਨਿਕਲਦੀਆਂ ਗਈਆਂ, ਸਾਹਮਣੇ ਆਉਂਦੀਆਂ ਗਈਆਂ ਹਨਾ, ਤੇ ਫਿਰ ਇਹ ਆਰਕੀਓਲੋਜੀਕਲ ਸਾਈਟ ਜਾਂ ਯੂਨੈਸਕੋ ਵਰਲਡ ਜਿਹੜੀ ਹੈਰੀਟੇਜ ਆ ਉਹ ਬਣੀ। ਤੇ ਹੁਣ ਤੁਹਾਨੂੰ ਇੱਥੇ ਦਾ ਆਲਾ ਦੁਆਲਾ ਜਿਹੜਾ ਉਹ ਦਿਖਾਉਂਦੇ ਆ। ਥੋੜ੍ਹਾ ਜਿਹਾ ਤੁਹਾਨੂੰ ਇੱਥੇ ਮੈਪ ਦਿਖਾਉਂਦੇ, ਇਹਦੇ ਨਾਲ ਤੁਹਾਨੂੰ ਸਮਝਣਾ ਥੋੜ੍ਹਾ ਜਿਹਾ ਹੋਰ ਈਜ਼ੀ ਹੋ ਜਾਣਾ ਹੈਗਾ। ਤੇ ਜਿਵੇਂ ਇਹਨਾਂ ਨੇ ਆ ਉੱਪਰ ਦਿੱਤਾ ਹੋਇਆ ਨਾ ਸਾਈਟ ਪਲਾਨ, ਮਤਲਬ ਸਾਈਟ ਪਲਾਨ ਕੀ ਹੈ। ਤੁਸੀਂ ਦੇਖੋ ਕੁਝ ਟਾਈਮ ਜਿਵੇਂ ਛੇਵੇਂ ਤੇ ਦੇਖੋ ਤੁਸੀਂ, ਪੰਜਵੇਂ ਤੇ ਦੇਖੋ, ਇਹ ਰੋਮਨ ਦੇ ਟਾਈਮ ਦੀ ਹੈ, ਤੇ ਕੁਝ ਬਾਰ੍ਹਵੇਂ ਤੇ ਦੇਖੋ, ਤੇ ਫਿਰ ਉਦੋਂ ਤੋਂ ਬਾਅਦ ਦੀਆਂ, ਜਿਵੇਂ ਜਿਵੇਂ ਇੱਥੇ ਅਲੱਗ-ਅਲੱਗ ਹੁੰਦਾ ਗਿਆ ਨਾ ਤੇ ਉਵੇਂ ਉਵੇਂ ਇਹਨੂੰ ਵਰਤਦੇ ਗਏ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇੱਧਰਲੇ ਪਾਸਿਓਂ ਸ਼ੁਰੂ ਕਰਦੇ ਹਾਂ ਤੇ ਮੈਨੂੰ ਲੱਗਦਾ ਕਾਫੀ ਟਾਈਮ ਲੱਗ ਜਾਣਾ ਇੱਥੇ, ਲੱਗ ਜਾਣਾ ਕੋਈ ਡੇਢ ਘੰਟਾ, ਡੇਢ ਦੋ ਘੰਟੇ ਸਾਡੇ ਇੱਥੇ ਲੱਗ ਜਾਣੇ ਇਹਨੂੰ ਪੂਰਾ ਦੇਖਣ ਦੇ ਲਈ। ਕਾਫੀ ਲੰਬਾ ਚੌੜਾ ਏਰੀਆ ਇਹ। ਤੇ ਜਿਵੇਂ ਪੈਤਰਾ, ਇੱਥੇ ਪੈਤਰਾ ਤਾਂ ਹਜੇ ਅਸੀਂ ਜਾਣਾ, ਉਹ ਵੀ ਹਿਸਟੋਰੀਕਲ ਸਾਈਟ ਹੈਗੀ, ਉਹ ਵੀ ਕਾਫੀ ਵੱਡੀ ਹੈ। ਤੇ ਇੱਥੇ ਨਾਲ ਡਿਟੇਲ 'ਚ ਦਿੱਤਾ ਵੀ ਹੁੰਦਾ, ਜੇ ਤੁਸੀਂ ਗਾਈਡ ਨਹੀਂ ਵੀ ਲੈਣਾ, ਆ ਸਾਰਾ ਡਿਟੇਲ ਦਿੱਤਾ ਹੁੰਦਾ ਵੀ ਇੱਥੇ ਕੀ ਹੁੰਦਾ ਸੀਗਾ। ਤੇ ਜਿਵੇਂ ਪੁਰਾਣੇ ਟਾਈਮ 'ਚ ਪੰਜ ਸੌ ਪੰਜਾਹ ਏਡੀ ਦੀ ਬਣੀ ਹੋਈ ਹੈ ਚਰਚ ਹੁੰਦੀ ਸੀ ਇੱਕ, ਤੇ ਆਹ ਦੇਖੋ ਪੰਜ ਸੌ ਪੰਜਾਹ ਏਡੀ ਦੀ ਬਣੀ ਹੈ। ਇੱਥੇ ਇਹ ਪੁਰਾਣੇ ਟਾਈਮ 'ਚ ਸਾਰੀ ਚਰਚ ਸੀਗੀ, ਜਿਹੜੀ ਤੁਹਾਨੂੰ ਦੱਸਿਆ ਸੱਤ ਸੌ ਕੁਛ 'ਚ ਦੱਸਦੇ ਭੁਚਾਲ ਆਇਆ, ਉਹਦੇ ਨਾਲ ਇਹ ਸਾਰੀਆਂ ਥਾਵਾਂ ਡਿੱਗ ਗਈਆਂ। ਤੇ ਆ ਹੁਣ ਸਾਡੇ ਪਿਛਲੇ ਪਾਸੇ ਚਰਚ ਦਾ ਉਹ ਹਿੱਸਾ ਹੈ ਜਿੱਥੇ ਬੈਪਟਿਜ਼ਮ ਕਰਾਇਆ ਜਾਂਦਾ ਸੀਗਾ, ਜਾਂ ਪੰਜਾਬੀ 'ਚ ਬਪਤਿਸਮ ਬੋਲ ਦਿੰਦੇ ਆ ਤੇ ਬਪਤਿਸਮਾ।
ਬਪਤਿਸਮਾ,
ਤੇ ਇਹ ਉਹ ਹੁੰਦਾ ਜਿਵੇਂ ਆਪਣੇ ਸਿੱਖੀਜ਼ਮ 'ਚ ਮੈਂ ਤੁਹਾਨੂੰ ਦੱਸਾਂ, ਜਿਵੇਂ ਸਿੱਖੀਜ਼ਮ 'ਚ ਕਹਿੰਦੇ ਆ ਅੰਮ੍ਰਿਤ ਛਕਣ, ਤੇ ਜਿਹਦੇ ਨਾਲ ਤੁਸੀਂ ਮਤਲਬ ਧਰਮ ਦੇ ਵਿੱਚ ਆ ਸਕਦੇ ਹੋ, ਇੱਕ ਅੰਮ੍ਰਿਤਪਾਨ ਕਰਕੇ ਹਨਾ, ਮਤਲਬ ਖਾਲਸਾ ਸੱਜ ਜਾਂਦਾ ਬੰਦਾ।
ਅੰਮ੍ਰਿਤ ਪਾਨ ਕਰਨਾ ਹੁੰਦਾ ਨਾ।
ਉਵੇਂ ਜਿਹੜਾ ਕ੍ਰਿਸਚੀਅਨ ਰਿਲੀਜਨ ਆ ਉਹਦੇ ਵਿੱਚ ਜਿਹੜਾ ਬੈਪਟਿਜ਼ਮ ਹੁੰਦਾ ਤੇ ਉਹਦੇ 'ਚ ਕਹਿੰਦੇ ਆ ਵੀ ਜਿਹੜੀ ਰੂਹ ਆ ਤੁਹਾਡੀ ਉਹਨੂੰ ਪਵਿੱਤਰ ਕਰ ਦਿੱਤਾ ਜਾਂਦਾ ਇੱਕ ਸਪੈਸ਼ਲ ਕਿਸਮ ਦਾ, ਜਿਵੇਂ ਆਪਣੇ ਅੰਮ੍ਰਿਤ ਤਿਆਰ ਕਰਦੇ ਆ ਸਪੈਸ਼ਲ ਕਿਸਮ ਦਾ ਇਹਨਾਂ ਦੇ ਜਲ ਕਹਿ ਦਿਓ, ਤੇ ਉਹਦੇ ਵਿੱਚ ਡੁਬਕੀ ਲਗਾਈ ਜਾਂਦੀ ਹੈ। ਜਿਹੜੀ ਜਿਹੜੀ ਇਹ ਧਰਤੀ ਹੈ ਨਾ, ਜਾਰਡਨ, ਇਜ਼ਰਾਈਲ ਤੇ ਈਜਿਪਟ, ਇਹ ਅਸਲ 'ਚ ਨਾ ਯਹੂਦੀ ਜਿਹੜਾ ਧਰਮ ਹੈ, ਜੁਡਾਇਜ਼ਮ ਰਿਲੀਜਨ ਤੇ ਜਾਂ ਫਿਰ ਤੁਸੀਂ ਕਹਿ ਦਿਓ ਕ੍ਰਿਸਚਨ ਰਿਲੀਜਨ, ਸਾਰੇ ਇੱਥੇ ਪੈਦਾ ਹੋਏ ਆ। ਅਸਲ 'ਚ ਤਾਂ ਤਿੰਨੇ ਦੇ ਜਿਹੜੇ ਦੁਨੀਆ ਦੇ ਵੱਡੇ ਧਰਮ ਹੈ, ਚਲੋ ਯਹੂਦੀ ਤਾਂ ਛੋਟਾ, ਯਹੂਦੀ ਤਾਂ ਇਕੱਲੇ ਇਜ਼ਰਾਈਲ 'ਚ ਰਹਿੰਦੇ ਆ, ਤੇ ਉਹ ਤੋਂ ਬਿਨਾਂ ਤੁਸੀਂ ਜਿਹੜੇ ਹੈਗਾ ਕ੍ਰਿਸਚਨ ਹੈ ਜਾਂ ਇਸਲਾਮ ਹੈ, ਤਾਂ ਦੁਨੀਆ ਦੇ ਦੋਨੇ ਵੱਡੇ ਧਰਮ ਹੈ, ਉਹ ਸਾਰੇ ਇੱਥੇ ਹੀ ਪੈਦਾ ਹੋਏ ਇਸੇ ਦਾ। ਜਿਹੜਾ ਇਸਲਾਮ ਹੈ ਉਹ ਅਰਬ 'ਚ ਮਤਲਬ ਮੁਹੰਮਦ ਸਾਹਿਬ ਤੋਂ ਸ਼ੁਰੂ ਹੋਇਆ, ਤੇ ਜਿਹੜਾ ਫਿਰ ਕ੍ਰਿਸਚਨ ਹੈ ਉਹ ਫਲਸਤੀਨ 'ਚ ਇੱਥੇ ਜਿਹੜੇ ਜੀਸੂ ਮਸੀਹ, ਜੀਸਸ ਕ੍ਰਾਈਸਟ ਕਹਿੰਦੇ ਨੇ ਹਨਾ, ਉਹਨਾਂ ਤੋਂ ਪੈਦਾ ਹੋਇਆ। ਤੇ ਉਹਨਾਂ ਨੇ ਵੀ ਬਪਤਿਸਮਾ ਲਿਆ ਸੀਗਾ, ਬੈਪਟਿਜ਼ਮ ਲਿਆ ਸੀ। ਜਿਹੜੀ ਉਹ ਚਰਚ ਹੈਗੀ ਜਿੱਥੇ ਉਹਨਾਂ ਨੇ ਬੈਪਟਿਜ਼ਮ ਲਿਆ ਸੀ ਆਪ, ਤੇ ਉਹ ਵੀ ਇੱਥੇ ਹੀ ਹੈਗੀ, ਮਤਲਬ ਜਾਰਡਨ ਦੇ ਵਿੱਚ ਹੀ ਬਣੀ ਹੋਈ ਹੈਗੀ ਉਹ।
ਜਾਰਡਨ ਚ
ਵੈਸੇ ਉਹਨਾਂ ਨੇ ਤਾਂ ਪਤਾ ਨਹੀਂ ਹੁਣ ਲਿਆ ਹੋਊ ਜਾਂ ਨਾ ਲਿਆ ਹੋਊ, ਪਰ ਉਹਨਾਂ ਦੇ ਨਾਮ ਤੋਂ ਬਾਅਦ ਚੋਂ ਬਣਾਈ ਗਈ ਵੀ ਜੀਸਸ ਕ੍ਰਾਈਸਟ ਦੀ ਜਿਹੜੀ ਰੂਹ ਆ ਇੱਥੇ ਪਵਿੱਤਰ ਹੋਈ ਸੀ। ਜੇ ਟਾਈਮ ਲੱਗਿਆ ਸੀ ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਸਾਹਮਣੇ ਵਾਲੇ ਪਾਸੇ ਹੁਣ ਇੱਕ ਆਪਣੇ ਵੱਡਾ ਖੂਹ ਆ ਗਿਆ, ਤੇ ਇੱਥੇ ਵੀ ਸ਼ਾਇਦ ਮਤਲਬ ਪਾਣੀ ਜਮ੍ਹਾਂ ਕਰਨ ਨੂੰ ਰੱਖਿਆ ਜਾਂਦਾ ਉਹ, ਜਿਵੇਂ ਹੁਣ ਵੀ ਕੁਛ ਪਾਣੀ ਇਹਦੇ ਵਿੱਚ ਥੋੜ੍ਹਾ ਜਿਹਾ ਖੜਾ ਹੈਗਾ।
ਆਹੀ ਹੈ।
ਤੇ ਚੀਜ਼ਾਂ ਉਹੀ ਹੈ, ਟੈਕਨੀਕ ਥੋੜ੍ਹੀਆਂ ਥੋੜ੍ਹੀਆਂ ਟਾਈਮ ਦੇ ਹਿਸਾਬ ਨਾਲ ਜਿਹੜੀਆਂ ਬਦਲਦੀਆਂ ਰਹਿੰਦੀਆਂ ਹੈਗੀਆਂ। ਤੇ ਖੁਸ਼ੀ, ਇੱਧਰਲੇ ਪਾਸੇ ਕੀ ਹੈ ਜੀ?
ਇੱਥੇ ਹੈਗਾ ਸ਼ਾਹੀ ਹਮਾਮ ਦੀ ਬਾਥ ਹਮਾਮ, ਮਤਲਬ ਜਿਹੜਾ ਇਹ ਹੈਗਾ ਜਿਵੇਂ ਉਸ ਟਾਈਮ ਦੇ ਰਾਇਲ, ਜਿਵੇਂ ਸ਼ਾਹੀ ਘਰਾਣੇ ਨੂੰ ਜਿਹੜੇ ਸੰਬੰਧਿਤ ਸੀਗੀਆਂ ਰਾਣੀਆਂ, ਉਹਨਾਂ ਦੇ ਲਈ ਸੀਗਾ।
ਹਾਂਜੀ, ਅੱਛਾ ਜੀ, ਹੂੰ, ਹਾਂਜੀ
ਜਿਵੇਂ ਅੱਜ ਕੱਲ੍ਹ ਆਪਾਂ ਪੂਲ ਕਹਿ ਸਕਦੇ ਹਾਂ, ਜਿਹੜੀ ਰਾਇਲ ਫੈਮਿਲੀ ਹੋਵੇ ਉਹਨਾਂ ਦੇ ਲਈ ਨਹਾਉਣ ਧੋਣ ਲਈ ਆ ਮਤਲਬ।
ਹਾਂਜੀ
ਤੇ ਇੱਥੇ ਕਹਿੰਦੇ ਬਹੁਤ ਸਾਰੇ ਰੂਮ ਸੀਗੇ ਤੇ ਉਹਦੇ ਵਿੱਚ ਠੰਡਾ ਪਾਣੀ, ਗਰਮ ਪਾਣੀ, ਉਹਦੀ ਅਲੱਗ-ਅਲੱਗ ਸਹੂਲਤ ਦਿੱਤੀ ਹੋਈ ਸੀਗੀ।
ਹਾਂਜੀ। ਤੇ ਜਿਵੇਂ ਆਪਾਂ ਹੋਰ ਕਿਲਿਆਂ ਦੇ ਵਿੱਚ ਦੇਖਦੇ ਹਾਂ ਹਮਾਮ, ਮੋਸਟਲੀ ਆਪਾਂ ਪਾਕਿਸਤਾਨ 'ਚ ਦੇਖਿਆ ਸੀ।
ਹਾਂਜੀ ਹਾਂਜੀ ਜਿਵੇਂ ਹਾਂ ਸਾਰੇ ਤੁਸੀਂ ਸਾਡੇ ਬਲੌਗਸ ਰਾਹੀਂ ਦੇਖਦੇ ਹੋ, ਆਪਾਂ ਦਿਖਾਇਆ ਹਨਾ ਸ਼ਾਹੀ ਹਮਾਮ ਹਮੇਸ਼ਾ।
ਹੂੰ,
ਮੋਸਟਲੀ ਇਹ ਰਾਇਲ ਫੈਮਿਲੀ ਨੂੰ ਬਿਲੋਂਗ ਕਰਦੇ ਹੁੰਦੇ ਆ।
ਠੀਕ ਹੈ ਜੀ। ਇਹ ਜਿਹੜਾ ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਇੱਥੋਂ ਦੀ ਇਹ ਸਾਈਟ ਦਾ ਮੇਨ ਹਿੱਸਾ ਹੈਗਾ ਤੇ ਇਹਨੂੰ ਉਮਿਆਦ ਪੈਲਸ ਬੋਲਦੇ ਆ। ਆਪਾਂ ਇਹਦੇ ਅੰਦਰ ਵੀ ਜਾਵਾਂਗੇ। ਤੇ ਜਿਹੜੀ ਉਮਿਆਦ ਕਿੰਗਡਮ ਸੀ ਉਹ ਉਸ ਟਾਈਮ ਦਾ ਬਣਿਆ ਹੋਊਗਾ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਨਾ, ਕਾਫੀ ਲੰਬਾ ਚੌੜਾ ਏਰੀਆ ਇਹ, ਤੇ ਦੂਰ ਦੂਰ ਚੀਜ਼ਾਂ ਬਣੀਆਂ ਹੋਈਆਂ ਦੇਖਣ ਦੇ ਲਈ।
ਓਕੇ ਜੀ।
ਅੰਦਰੋਂ ਕੁਛ ਇਹੋ ਜਿਹਾ ਬਣਿਆ ਹੋਇਆ ਹੈਗਾ। ਸਕੂਲ ਦਾ ਟੂਰ ਆਇਆ ਹੋਇਆ ਮੈਨੂੰ ਲੱਗਦਾ ਪੂਰਾ। Yeah fine, thank you. Ripan school tour ਆਇਆ ਪੂਰਾ। ਇਹਦੇ ਅੱਗੇ ਨਿਕਲ ਜਾਓ, ਬਹੁਤ ਸਾਰੀਆਂ ਚੀਜ਼ਾਂ ਅੱਗੇ ਦੀ ਅੱਗੇ ਆਈ ਜਾਂਦਾ। ਜਿਵੇਂ ਪੂਰਾ ਪਿੰਡ ਹੁੰਦਾ ਸੀ ਨਾ ਪੁਰਾਣੇ ਟਾਈਮ 'ਚ, ਇੱਕ ਪਿੰਡ ਵਸਿਆ ਹੋਇਆ ਸੀਗਾ ਸਾਰਾ। ਜਿਉਂ-ਜਿਉਂ ਅੱਗੇ ਜਾਈ ਜਾਂਦੇ ਨਾ, ਤਿਉਂ-ਤਿਉਂ ਅੱਗੇ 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 ਆਈ ਜਾਂਦਾ ਹੈਗਾ। ਥੱਲੋਂ ਇੱਕ ਛੋਟਾ ਜਿਹਾ ਪਹਾੜ ਲੱਗਦਾ ਸੀਗਾ ਵੀ ਇੱਕ ਬਿਲਕੁਲ ਛੋਟਾ ਜਿਹਾ ਪਹਾੜ ਆ, ਉਹਦੇ ਤੇ ਕੁਛ ਚੀਜ਼ਾਂ ਬਣੀਆਂ, ਪਰ ਇੱਥੇ ਆ ਕੇ ਪਤਾ ਲੱਗਿਆ ਯਾਰ ਵੀ ਕਿੰਨਾ ਕਿੰਨਾ ਵੱਡਾ, ਅੱਜ ਵੀ ਅੱਜ ਦੀ ਘੜੀ ਵੀ ਕਿੱਡਾ ਵੱਡਾ ਅੰਪਾਇਰ ਹੈ ਇਹ। ਤੇ ਚਾਰੇ ਪਾਸੇ ਤੇ ਰਾਜਧਾਨੀ ਹੈ, ਜਿਵੇਂ ਤੁਹਾਨੂੰ ਥੱਲੋਂ ਹੀ ਦੱਸਿਆ ਸੀਗਾ। ਤੇ ਇੱਥੋਂ ਵੀ ਦੇਖੋ ਤੁਸੀਂ, ਆ ਜਿਹੜਾ ਅਮਾਨ ਸਿਟੀ ਦਾ ਵਿਊ ਆਉਂਦਾ ਹੈਗਾ, ਇਹ ਸਾਰਾ ਅਮਾਨ ਆ। ਜਿਹੜੇ ਪਾਸੇ ਮਰਜ਼ੀ ਦੇਖੋਗੇ ਨਾ, ਜਿਵੇਂ ਜੈਸਲਮੇਰ ਦਾ ਕਿਲ੍ਹਾ ਉੱਚਾ ਹੈ, ਸਾਰਾ ਜੈਸਲਮੇਰ ਦਿਖਦਾ ਉੱਥੋਂ, ਬਸ ਉਹੀ ਆ। ਦੇਖੋ ਇੱਧਰ ਨੂੰ ਜਾਓਗੇ, ਸਾਰੇ ਪਾਸੇ ਜਿਹੜਾ ਸਿਟੀ ਅਮਾਨ ਉਹ ਦਿਖਦਾ ਹੈਗਾ।
ਆ ਪਹਿਲਾਂ ਰਿਪਨ ਕੰਧਾਂ ਕੁੰਧਾਂ ਹੋਣਗੀਆਂ ਹਨਾ, ਟੁੱਟੀਆਂ ਹੋਈਆਂ ਨੇ ਇਹ।
ਹਾਂਜੀ, ਇਹ ਵਾਲ ਹੋਊਗੀ ਉਹਦੀ, ਇਹ ਕੰਧ ਹੋਊਗੀ ਪੂਰੀ ਮਜ਼ਬੂਤ ਨਾ ਕਿਲ੍ਹੇ ਦੀ।
ਇਹ ਪੈਲਸ ਹੀ ਸੀਗਾ ਫਿਰ ਉਸ ਸਮੇਂ ਦਾ, ਤਾਂ ਤਾਂ ਹੀ ਟੁੱਟਿਆ ਹੋਇਆ ਬਸ ਹੁਣ ਆਹ।
ਹਾਂਜੀ, ਇਹ ਨਾ ਸਾਰੀਆਂ ਚੀਜ਼ਾਂ ਸਾਡੀ ਵਿਸ਼ ਲਿਸਟ 'ਚ ਸੀਗੀਆਂ। ਤੇ ਜਦੋਂ ਅਸੀਂ ਪਹਿਲਾਂ ਪੜ੍ਹਦੇ ਹੁੰਦੇ ਹਿਸਟਰੀ 'ਚ, ਜਦੋਂ ਯੂਨੀਵਰਸਿਟੀ ਪੜ੍ਹਦੇ ਸੀ ਨਾ, ਉਦੋਂ ਰੋਮਨ ਅੰਪਾਇਰ ਬਾਰੇ ਜਾਂ ਹੋਰ ਓਟੋਮਨ ਅੰਪਾਇਰ ਬਾਰੇ ਸਾਰੀਆਂ ਚੀਜ਼ਾਂ ਪੜ੍ਹਦੇ ਹੁੰਦੇ ਸੀਗੇ। ਪਹਿਲਾਂ ਇਕੱਲੀ ਥਿਊਰੀ ਪੜ੍ਹੀ, ਹੁਣ ਪ੍ਰੈਕਟੀਕਲ ਦੇਖ ਰਹੇ ਹਾਂ ਸਾਰਾ ਕੁਝ।
ਤੇ ਜਿਹੜੀਆਂ ਚੀਜ਼ਾਂ ਬੰਦਾ ਕਦੇ ਦੇਖਦਾ ਜਾਂ ਪੜ੍ਹਦਾ, ਬੰਦੇ ਦਾ ਨਾ ਸੁਪਨਾ ਹੁੰਦਾ ਯਾਰ ਵੀ ਮੈਂ ਚੀਜ਼ਾਂ ਜਾ ਕੇ ਦੇਖ ਕੇ ਆਵਾਂ ਹਨਾ ਸਾਰੀਆਂ ਵੀ ਕਿਹੋ ਜਿਹੀਆਂ, ਤੇ ਉਹ ਸੁਪਨੇ ਹੁਣ ਪੂਰੇ ਹੋ ਰਹੇ ਆ ਸਾਰਾ ਆਲਾ ਦੁਆਲਾ ਦੇਖਣ। ਤੇ ਹੌਲੀ ਹੌਲੀ ਇਹਦੇ ਬਾਅਦ ਗ੍ਰੀਸ ਵੀ ਜਾਵਾਂਗੇ, ਕੁਛ ਥਾਵਾਂ ਗ੍ਰੀਸ ਵੀ ਹੈ ਨਾ, ਤੇ ਗ੍ਰੀਸ ਜਾਵਾਂਗੇ ਤੇ ਗ੍ਰੀਸ 'ਚ ਵੀ ਰੋਮਨ ਅੰਪਾਇਰ ਬਾਰੇ ਬਹੁਤ ਕੁਛ ਹੈਗਾ ਤੇ ਗ੍ਰੀਕ ਅੰਪਾਇਰ ਬਾਰੇ।
ਹੂੰ। ਤੇ ਇਹ ਹੈਗਾ ਪੈਲਸ ਦਾ ਰੈਜ਼ੀਡੈਂਸ਼ੀਅਲ ਏਰੀਆ, ਜਿਵੇਂ ਦੇਖਣ ਤੋਂ ਹੀ ਲੱਗ ਰਿਹਾ ਕਿ ਕਮਰੇ ਨੇ ਇੱਥੇ। ਛੱਤਾਂ ਛੁੱਤਾਂ ਤਾਂ ਇਹਦੀਆਂ ਡਿੱਗ ਗਈਆਂ, ਬਸ ਕੰਧਾਂ ਹੀ ਖੜੀਆਂ ਰਹਿ ਗਈਆਂ। ਜਿਵੇਂ ਪੈਲਸ ਬਣਾਇਆ ਹੋਊਗਾ ਰਾਜੇ ਨੇ ਤਾਂ ਆਬਵੀਅਸਲੀ ਰਹਿਣ ਲਈ ਵੀ ਜਗ੍ਹਾ ਬਣਾਈ ਹੋਊਗੀ ਨਾ।
ਤੇ ਕਾਫੀ ਪੁਰਾਣਾ ਹੋਣ ਕਰਕੇ ਨਾ ਚੀਜ਼ਾਂ ਮਤਲਬ ਨਹੀਂ ਰਹਿੰਦੀਆਂ ਸਦਾ। ਤੇ ਬਾਕੀ ਇਹ ਹੈ ਵੀ ਇਹ ਚੀਜ਼ ਤਾਂ ਤਾਂ ਖੜੀ ਰਹਿ ਗਈ। ਤੁਸੀਂ ਮਜ਼ਬੂਤੀ ਦੇਖੋ ਕੰਧਾਂ ਦੀ, ਮੋਟਾਈ ਚੌੜਾਈ, ਬਾਕੀ ਪੱਥਰ ਲੱਗਿਆ ਹੋਇਆ ਸਾਰਾ।
ਬਹੁਤ ਮੋਟੀਆਂ ਕੰਧਾਂ ਨੇ, ਪੱਥਰ ਹੀ ਆ ਸਾਰਾ ਤਾਂ।
ਹਾਂਜੀ, ਹੈਰਾਨੀ ਦੀ ਗੱਲ ਇਹ ਆ ਵੀ ਇੰਨਾ ਉੱਪਰ ਇਹਨਾਂ ਨੇ ਪੱਥਰ ਕਿਵੇਂ ਲਿਆਂਦਾ ਹੋਊ, ਇੰਨਾ ਉੱਪਰ ਕਿਵੇਂ ਆਇਆ ਹੋਊ ਇਹ ਸਾਰਾ ਕੁਛ ਐਡੀ ਪਹਾੜੀ ਦੇ ਉੱਪਰ ਹਨਾ।
ਉਦੋਂ ਰਿਪਨ ਵੈਸੇ ਵੀ ਰਾਜੇ ਨਾ ਹਿੱਲੀ ਏਰੀਏ ਤੇ ਉੱਪਰ ਰਹਿੰਦੇ ਹੁੰਦੇ ਸੀ ਵੀ ਸਾਰੇ ਸ਼ਹਿਰ ਤੇ ਜਿਵੇਂ ਨਜ਼ਰ ਰੱਖ ਸਕਣ ਹਨਾ।
ਹਾਂਜੀ ਹਾਂਜੀ। ਤੇ ਸਪਰਿੰਗ ਦਾ ਟਾਈਮ ਆ ਯਾਰ ਹੁਣ, ਅਪ੍ਰੈਲ ਮਈ ਦਾ ਜਿਹੜਾ ਮਹੀਨਾ ਨਾ, ਤੇ ਇਹ ਮਤਲਬ ਸਭ ਫੁੱਲ ਖਿੜਨੇ ਸ਼ੁਰੂ ਹੋ ਗਿਆ ਦੇਖੋ।
ਹੂੰ।
ਤੇ ਹੁਣ ਅਸਲ 'ਚ ਯੂਰਪ ਘੁੰਮਣ ਦਾ ਅਸਲ 'ਚ ਸਵਾਦ ਆਵੇ ਜੇ ਹੁਣ ਯੂਰਪ ਜਾਣਾ ਹੋਵੇ ਹਨਾ। ਖੁਸ਼ੀ ਚੱਲੀਏ ਯਾਰ ਯੂਰਪ ਆਪਾਂ ਇੱਥੋਂ? ਹਾਂ, ਇਹ ਤੋਂ ਬਾਅਦ ਸਿੱਧਾ ਯੂਰਪ ਚੱਲਦੇ ਆ, ਮੈਂ ਤਾਂ ਕਹਿੰਦਾ ਸਹੀ ਹੈ।
ਦੇਖ ਲਾਂਗੇ, ਹਾਂਜੀ।
ਤੇ ਕਿਉਂਕਿ ਵੀਜ਼ਾ ਤਾਂ ਪਈ ਆ ਆਪਣਾ,
ਮਤਲਬ ਇੱਥੋਂ ਸਿੱਧਾ।
ਇੱਥੋਂ ਸਿੱਧਾ ਹੀ ਚੱਲਦੇ ਆ।
ਓਕੇ।
ਯੂਰਪ ਨੂੰ ਘੁੰਮਣ ਦੇ ਨਾ ਦੋ ਹੀ ਬੈਸਟ ਟਾਈਮ ਮੰਨੇ ਗਏ ਆ, ਤੇ ਇੱਕ ਤਾਂ ਜਿਹੜਾ ਸਪਰਿੰਗ, ਇੱਕ ਆਟਮ, ਮਤਲਬ ਅਪ੍ਰੈਲ ਤੇ ਮਈ। ਅਪ੍ਰੈਲ ਦਾ ਚਲੋ ਲੰਘ ਹੀ ਗਈ ਹੁਣ ਲਗਭਗ, ਤੇ ਮਈ ਦਾ ਮਹੀਨਾ ਚਲੋ ਹਜੇ ਪਿਆ ਸਾਰਾ, ਜਾਂ ਫਿਰ
ਜਿਹੜੇ ਉਹ ਸੁੱਕੇ ਸੁੱਕੇ ਜੇ ਤੁਹਾਨੂੰ ਰੁੱਖ ਦਿਸ ਰਹੇ ਸੀਗੇ, ਉਹਨਾਂ ਤੇ ਹੁਣ ਫੁੱਲ ਖਿੜ ਗਏ ਹੋਣਗੇ ਨਾ।
ਹਾਂ ਹੁਣ ਸਾਰੇ ਫੁੱਲ ਖਿੜੇ ਹੋਣੇ ਜਦੋਂ ਅਸੀਂ ਪਹਿਲਾਂ ਸਵਿਟਜ਼ਰਲੈਂਡ ਹੋਰ ਜਾ ਕੇ ਆਏ, ਜਾਂ ਫਿਰ ਸਤੰਬਰ ਤੇ ਅਕਤੂਬਰ, ਉਹ ਟਾਈਮ ਬੈਸਟ ਹੁੰਦਾ ਹੈਗਾ। ਕਈ ਸਾਨੂੰ ਪੁੱਛ ਰਹੇ ਹੁੰਦੇ ਆ ਵੀ ਤੁਸੀਂ ਕਈ ਥਾਵੇਂ ਜਾ ਕੇ ਕਿਸੇ ਦੇਸ਼ 'ਚ ਕਹਿੰਦੇ ਨੂੰ ਵੀ ਇਹਦਾ ਬੈਸਟ ਟਾਈਮ ਨਹੀਂ ਹੈਗਾ, ਤੇ ਵੀ ਤੁਸੀਂ ਫਿਰ ਤੁਸੀਂ ਆਪ ਬੈਸਟ ਟਾਈਮ 'ਚ ਕਿਉਂ ਨਹੀਂ ਆਉਂਦੇ? ਅਸਲ 'ਚ ਦੁਨੀਆ ਨੂੰ ਬੈਸਟ ਟਾਈਮ ਘੁੰਮਣ ਦੇ ਚਾਰ ਕੁ ਮਹੀਨੇ ਹੁੰਦੇ ਆ ਸਾਲ ਦੇ।
ਹੂੰ।
ਬਾਕੀ ਤਾਂ ਜਦੋਂ ਸਮ ਆਪਣੇ ਵਿੰਟਰ ਆ ਜਾਂਦੀ ਹੈ, ਪੂਰੀ ਦੁਨੀਆ 'ਚ ਹੀ ਵਿੰਟਰ ਹੁੰਦੀ ਹੈ, ਕੈਨੇਡਾ 'ਚ ਵੀ ਬਰਫ਼ ਪੈਂਦੀ ਹੈ, ਇੰਗਲੈਂਡ 'ਚ ਵੀ ਬਰਫ਼ ਪੈਂਦੀ ਹੈ, ਤੇ ਹੋਰ ਸਾਰੇ ਕਿਤੇ ਬਰਫ਼ ਹੀ ਪੈਂਦੀ ਹੈ ਹਨਾ। ਸਮਰ 'ਚ ਜਿਵੇਂ ਹੁਣ ਗਰਮੀ ਹੈ, ਸਾਰਾ ਅਰਬ ਹੁਣ ਘੁੰਮਣ ਵਾਲਾ ਨਹੀਂ ਹੈਗਾ। ਜਿਵੇਂ ਹੁਣ ਪਹਿਲਾਂ ਤੁਸੀਂ ਈਜਿਪਟ ਦੇਖਿਆ, ਗਰਮੀ ਹੋਣੀ ਸ਼ੁਰੂ ਹੋ ਗਈ। ਜਿਹੜੇ ਆਪਣੇ ਵੀ ਜਿਵੇਂ ਤੁਸੀਂ ਪੰਜਾਬ 'ਚ ਮੰਨੋ, ਮਤਲਬ ਮਾਰਚ ਅਪ੍ਰੈਲ ਜਿਵੇਂ ਨਾ ਠੰਡ ਨਾ ਗਰਮੀ, ਉਵੇਂ ਸਤੰਬਰ ਅਕਤੂਬਰ ਨਾ ਠੰਡ ਨਾ ਗਰਮੀ, ਜਾਂ ਵੱਧ ਤੋਂ ਵੱਧ ਨਵੰਬਰ ਲਾ ਸਕਦੇ ਹੋ।
ਹੂੰ।
ਇਹੀ ਟਾਈਮ ਜਾਂ ਹੁੰਦਾ ਜਿਹੜਾ ਪੂਰੀ ਦੁਨੀਆ 'ਚ ਵਧੀਆ ਘੁੰਮਿਆ ਫਿਰਿਆ ਜਾ ਸਕਦਾ। ਫਾਈਨਲੀ ਇਹ ਆ ਗਈ ਉਹ ਜਗ੍ਹਾ ਜਿਹਨੂੰ ਦੇਖਣ ਦਾ ਸੁਪਨਾ ਸੀਗਾ ਬਹੁਤ ਟਾਈਮ ਦਾ। ਤੇ ਇਹ ਚੀਜ਼ਾਂ ਤੁਹਾਨੂੰ ਐਥਨਸ ਗ੍ਰੀਸ ਜਾਂ ਫਿਰ ਇੱਥੇ ਮਤਲਬ ਓਮਾਨ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਤੁਹਾਨੂੰ ਮੈਨੂੰ ਲੱਗਦਾ ਇਟਲੀ 'ਚ ਤਾਂ ਨਹੀਂ ਮਿਲਣਗੀਆਂ, ਇਹ ਰੋਮਨ ਅੰਪਾਇਰ ਦੀਆਂ ਜ਼ਿਆਦਾ ਇਟਲੀ 'ਚ ਮਿਲ ਜਾਣਗੀਆਂ ਸ਼ਾਇਦ ਥੋੜ੍ਹੀਆਂ ਬਹੁਤੀਆਂ। ਤੇ ਇਹ ਚੀਜ਼ਾਂ ਜੀ, ਇਹ ਟੈਂਪਲ ਆਫ ਹਰਕੁਲਸ ਬੋਲਦੇ ਇਹਨੂੰ, ਤੇ ਇਹ ਮੰਦਰ ਹੈਗਾ ਉਸ ਟਾਈਮ ਦਾ।
ਤੁਸੀਂ ਸਾਹਮਣੇ ਦਿਖਾਉਣਾ ਤੁਹਾਨੂੰ, ਇਹਦਾ ਮੂੰਹ ਚੜ੍ਹਦੇ ਵੱਲ ਨੂੰ ਇਹਦਾ ਮੂੰਹ ਸੀਗਾ। ਇਹ ਦੇਖੋ ਸਾਰਾ ਮੰਦਿਰ ਦੇ ਇੰਨੇ ਕੁ ਪਿੱਲਰ, ਇਹ ਦੋ ਕੁ ਪਿੱਲਰ ਬਚੇ ਹੋਏ ਆ ਬਸ ਖੜੇ, ਜਿਹੜੇ ਯਾਦਗਾਰ ਆ ਇੱਥੋਂ ਦੀ। ਤੇ ਬਾਕੀ ਸਾਰਾ ਕੁਝ ਇਹ ਭੁਚਾਲ ਦੇ ਨਾਲ ਸਾਰਾ ਡਿੱਗਿਆ ਹੋਇਆ ਹੈਗਾ। ਇਹ ਦੇਖੋ ਇੱਥੇ ਤੱਕ ਹੈ ਇਹ, ਕਿੱਡਾ ਪਿੱਲਰ ਦੀ ਮੋਟਾਈ ਦੇਖੋ ਤੁਸੀਂ, ਇੱਥੋਂ ਤੁਹਾਨੂੰ ਪੱਥਰ ਪਤਾ ਲੱਗਦੇ ਹੋਣਗੇ ਕਿੱਡੇ ਕਿੱਡੇ। ਪੁਰਾਣੇ ਟਾਈਮ ਦੀ ਨਾ ਯਾਰ ਅਸੀਂ ਇੱਕ ਚੀਜ਼ ਜ਼ਰੂਰ ਦੇਖਦੇ ਵੀ ਤੁਸੀਂ ਉਹਨਾਂ ਦੇ ਕਮਾਲ ਦੇਖੋ, ਉਹਨਾਂ ਦੀ ਸਮਝ ਕਿੱਡੀ ਵੱਡੀ ਸੀਗੀ ਤੇ ਇੰਨੇ ਇੰਨੇ ਪੱਥਰਾਂ ਨੂੰ ਕਿਵੇਂ ਰੱਖਣਾ। ਮਤਲਬ ਈਜਿਪਟ 'ਚ ਤੁਸੀਂ ਪਹਿਲਾਂ ਦੇਖਿਆ ਹੋਊਗਾ ਹਨਾ, ਪਿਰਾਮਿਡਸ ਕਿਵੇਂ ਬਣਾਏ ਗਏ ਹੋਣਗੇ। ਤੇ ਇੱਥੇ ਸ਼ਾਇਦ ਆ ਕੁਛ ਉੱਕਰਿਆ ਵੀ ਹੋਏਗਾ ਇਹਨਾਂ ਤੇ, ਇਹਨਾਂ ਦੀ ਲੈਂਗੁਏਜ ਦੇ ਵਿੱਚ।
ਤੇ ਜਿਹੜਾ ਇਹ ਟੈਂਪਲ ਹੈ, ਇਹਨੂੰ ਹਰਕੁਲਸ ਟੈਂਪਲ ਬੋਲਦੇ ਆ ਤੇ ਨਾਲ ਨਾਲ ਇਹਨੂੰ ਇਨਕੰਪਲੀਟਡ ਟੈਂਪਲ ਵੀ ਬੋਲਿਆ ਜਾਂਦਾ। ਇਹ ਰੋਮਨਸ ਨੇ ਬਣਾਇਆ ਸੀਗਾ। ਜਿਵੇਂ ਉਸ ਸਮੇਂ ਦੇ ਵਿੱਚ ਜ਼ਿਆਦਾ ਮੰਦਰ ਹੀ ਬਣਦੇ ਸੀ, ਮਤਲਬ ਉਸ ਸਮੇਂ ਦੇ ਰਾਜੇ ਮੰਦਰ ਮੰਦਰ ਮਤਲਬ ਦੇਵੀ ਦੇਵਤਿਆਂ ਨੂੰ ਪੂਜਦੇ ਸੀ, ਜਿਵੇਂ ਆਪਣੇ ਇੰਡੀਆ ਦੇ ਵਿੱਚ ਹੈ। ਆਪਣੇ ਇੰਡੀਆ ਦੇ ਵਿੱਚ ਹੋਰ ਹਿਸਾਬ ਦੇ ਪੂਜਾ ਹੁੰਦੀ ਆ ਤੇ ਉਦੋਂ ਉਸ ਜ਼ਮਾਨੇ ਦੇ ਹਿਸਾਬ ਨਾਲ ਹੁੰਦੀ ਹੋਊਗੀ ਨਾ। ਪਰ ਅੱਜ ਕੱਲ੍ਹ ਜਿਹੜਾ ਜੌਰਡਨ ਹੈ, ਇਹ ਜ਼ਿਆਦਾ ਮੁਸਲਿਮ ਕਮਿਊਨਿਟੀ ਹੈ ਇੱਥੇ, ਕਿਉਂਕਿ ਮੁਹੰਮਦ ਸਾਹਿਬ ਤੋਂ ਬਾਅਦ ਛੇਵੀਂ ਸੱਤਵੀਂ ਏਡੀ ਤੋਂ ਬਾਅਦ ਇੱਥੇ ਸਾਰੀ ਮੁਸਲਿਮ ਕਮਿਊਨਿਟੀ ਆ ਹੁਣ। ਮਤਲਬ ਹੁਣ ਉਹ ਪਹਿਲੇ ਸਮੇਂ 'ਚ ਮਸਜਿਦਾਂ ਨਹੀਂ ਬਣਦੀਆਂ ਸੀ।
ਅਸਲ 'ਚ ਨਾ ਜਿਹੜਾ ਅਸਲ 'ਚ ਖੁਸ਼ੀ ਜਿਹੜਾ ਇਸਲਾਮ ਪੈਦਾ ਹੋਇਆ ਉਹ ਸੱਤਵੀਂ ਸਦੀ ਦੇ ਨੇੜੇ ਪੈਦਾ ਹੋਇਆ ਗਾ।
ਹਾਂਜੀ,
ਸਾਰੇ ਅਰਬ ਕੰਟਰੀ 'ਚ, ਇਹ ਵੀ ਅਰਬ 'ਚ ਆਉਂਦਾ ਜੌਰਡਨ, ਤੇ ਸੱਤਵੀਂ ਸਦੀ 'ਚ ਇਸਲਾਮ ਆਇਆ ਗਾ। ਹੋ ਉੱਥੇ ਨੇੜੇ ਤੁਹਾਨੂੰ ਦਿਖਾ ਵੀ ਦਿੰਦਾ ਥੋੜ੍ਹਾ ਜਿਹਾ ਜਾ ਕੇ ਹੋਰ, ਸ਼ਾਇਦ ਉਹਨਾਂ ਦੀ ਲੈਂਗੁਏਜ 'ਚ ਕੁਛ ਲਿਖਿਆ ਵੀ ਹੋਇਆ ਹੈਗਾ, ਸਾਨੂੰ ਦਿਖ ਰਿਹਾ ਹੈਗਾ। ਇਹ ਜ਼ਰੂਰੀ ਨਹੀਂ ਵੀ ਸਾਰੇ ਟੋਟੇ ਸੱਤਵੀਂ ਸਦੀ ਦੀ ਉਦੋਂ ਦੇ ਟੁੱਟੇ ਹੋਣ, ਜਦੋਂ ਸੱਤ ਸੌ ਕੁਛ ਮਤਲਬ ਭੁਚਾਲ ਆਇਆ, ਤੇ ਉਦੋਂ ਬਾਅਦ ਵੀ ਡਿੱਗੇ ਹੋ ਸਕਦੇ ਆ ਹੌਲੀ ਹੌਲੀ।
ਪੁਰਾਣਾ ਵੀ ਬਹੁਤ ਆ ਨਾ ਰਿਪਨ ਇਹ।
ਇਹ ਤੁਹਾਨੂੰ ਦਿਖਦਾ ਹੋਣਾ, ਦੇਖੋ ਇਹ ਕੁਛ ਨਾ ਕੁਛ ਨਾ ਇੱਥੇ ਲਿਖਿਆ ਹੋਇਆ ਹੈਗਾ ਸਾਰਾ ਇਹ। ਤੇ ਇਹਨਾਂ ਦਾ ਡਿਜ਼ਾਈਨ ਦੇਖੋ ਕਿਵੇਂ ਘੜ ਘੜ ਇੰਨੀਆਂ ਚੀਜ਼ਾਂ ਉੱਪਰ ਰੱਖੀਆਂ ਹੋਣਗੀਆਂ।
ਬਸ ਦੋ ਹੀ ਪਿੱਲਰ ਬਚੇ ਆ ਹਨਾ ਹੁਣ ਇੱਥੇ।
ਹਾਂਜੀ, ਆਹੀ ਪਿੱਲਰ ਬਚੇ ਆ। ਤੇ ਹੁਣ ਅਸੀਂ ਥੀਏਟਰ ਵੱਲ ਨੂੰ ਉਤਰਨ ਦਾ ਰਸਤਾ ਦੇਖਦੇ ਹਾਂ, ਨਹੀਂ ਫਿਰ ਇੱਥੋਂ ਟੈਕਸੀ ਕਰਾਵਾਂਗੇ ਤੇ ਜਾਂ ਫਿਰ ਪੈਦਲ ਹੀ ਉਤਰ ਜਾਂਗੇ, ਜਿਵੇਂ ਤੁਹਾਨੂੰ ਦੱਸਿਆ ਨੇੜੇ ਹੀ ਹੈ। ਪਰ ਹੈ ਉਹ ਸਾਹਮਣੇ ਰੋਮਨ ਥੀਏਟਰ, ਤੁਹਾਨੂੰ ਸ਼ਾਇਦ ਦਿਖਦਾ ਹੋਣਾ। ਉਹ ਦੇਖੋ ਸਾਹਮਣੇ ਨਾ, ਇਹ ਉਹ ਰੋਮਨ ਥੀਏਟਰ ਹੈ ਸਾਹਮਣੇ, ਉਹ ਵੀ ਇਹਨਾਂ ਦਾ ਇਸੇ ਕਰਕੇ ਰੋਮਨ ਥੀਏਟਰ ਹੈ, ਮਤਲਬ ਰੋਮਨਾਂ ਦੇ ਟਾਈਮ ਦਾ ਹੈਗਾ।
ਸਾਰੇ ਸੇਮ ਹੀ ਹੁੰਦੇ ਨੇ ਨਾ ਰਿਪਨ ਇਹ।
ਅਮਾਨ ਸਿਟੀ ਯਾਰ ਬਹੁਤ ਵੱਡਾ ਹੈਗਾ, ਬਹੁਤ ਆਲੇ ਦੁਆਲੇ ਦੇਖੋ ਕਿੱਡਾ ਵੱਡਾ ਹੈਗਾ। ਤੇ ਇਹ ਇਹ ਸਾਈਟ ਵੀ ਬਹੁਤ ਵੱਡੀ ਹੈ, ਇਹ ਤੁਸੀਂ ਦੇਖੋ ਕਿੰਨਾ ਵੱਡਾ ਏਰੀਆ।
ਹੂੰ।
ਤੇ ਹੁਣ ਵਾਪਸ ਜਾ ਰਹੇ ਹਾਂ ਜੀ ਇੱਥੋਂ ਥੱਲੇ ਵੱਲ ਨੂੰ।
ਜਾਰਡਨ ਦਾ ਤਾਂ ਯਾਰ ਇੰਨੀ ਦਿਨੀ ਮੌਸਮ ਵੀ ਸੋਹਣਾ ਹੈ ਮਤਲਬ, ਤੇ ਆਹੀ ਮਹੀਨਾ ਵੈਸੇ ਵਧੀਆ ਮੰਨਿਆ ਜਾਂਦਾ ਜਾਰਡਨ ਘੁੰਮਣ ਲਈ। ਤੇ ਇੱਥੇ ਟੂਰਿਸਟ ਨਹੀਂ ਬਹੁਤ ਦਿਖ ਰਹੇ, ਪਤਾ ਨਹੀਂ ਕੀ ਗੱਲ ਹੈ। ਜਦ ਕਿ ਸਾਨੂੰ ਤਾਂ ਐਂ ਲੱਗਦਾ ਸੀਗਾ ਜਿਵੇਂ ਈਜਿਪਟ ਦੇ ਵਿੱਚ ਪਿਰਾਮਿਡਸ ਦੇ ਕੋਲ ਇੰਨੇ ਟੂਰਿਸਟ ਸੀਗੇ ਹਨਾ, ਤੇ ਵੀ ਇਹ ਵੀ ਬਹੁਤ ਹਿਸਟੋਰੀਕਲ ਸਾਈਟ ਹੈ ਇੱਥੋਂ ਦੀ, ਵੀ ਇੱਥੇ ਹੋਣੇ ਚਾਹੀਦੇ ਆ ਸਾਰੇ। ਤੇ ਹੋ ਸਕਦਾ ਜਾਂ ਪੈਤਰਾ, ਜਿਵੇਂ ਅਸੀਂ ਅੱਗੇ ਹੋਰ ਜਾਰਡਨ ਦੀਆਂ ਥਾਵਾਂ ਘੁੰਮਾਂਗੇ, ਜਾਂ ਡੈੱਡ ਸੀ ਜਿਹੜਾ ਜਿੱਥੇ ਕੋਈ ਬੰਦਾ ਡੁੱਬਦੀ ਨਹੀਂ ਹੈਗਾ, ਕੋਈ ਜਾਨਵਰ ਨਹੀਂ ਜਾਂਦਾ ਰਹਿੰਦਾ, ਡੈੱਡ ਸੀ ਤਾਂ ਕਰਕੇ ਉਹਦਾ ਨਾਮ ਹੈ। ਸ਼ਾਇਦ ਉਹਨਾਂ ਥਾਵਾਂ 'ਤੇ ਸਾਨੂੰ ਟੂਰਿਸਟ ਮਿਲਣ। ਇੱਥੇ ਆ ਪੌੜੀਆਂ ਨੂੰ ਬੰਦ ਕਰ ਰੱਖਿਆ ਵੈਸੇ, ਪਹਿਲਾਂ ਕਹਿੰਦੇ ਇੱਥੋਂ ਪੌੜੀਆਂ ਵੀ ਜਾਂਦੀਆਂ ਹੁੰਦੀਆਂ ਸੀ, ਉਹ ਸਿੱਧਾ ਤੁਹਾਨੂੰ ਥੱਲੇ ਰੋਮਨ ਥੀਏਟਰ ਦੁਬਾਰਾ ਦਿਖਦਾ ਹੋਣਾ। ਤੇ ਹੁਣ ਸ਼ਾਇਦ ਇਹਦੀ ਕੋਈ ਕੰਮ ਚੱਲ ਰਿਹਾ ਹੈਗਾ, ਰਿਪੇਅਰ ਵਗੈਰਾ ਚੱਲ ਰਹੀ ਹੋਣੀ ਹੈ ਨਾ। ਤੇ ਹੁਣ ਮੈਨੂੰ ਲੱਗਦਾ ਉੱਪਰ ਦੀ ਘੁੰਮ ਕੇ ਜਾਣਾ ਪੈਣਾ। ਇਹ ਮੇਨ ਟਿਕਟ ਆਫਿਸ ਆ ਗਿਆ ਜਿੱਥੋਂ ਅਸੀਂ ਐਂਟਰੀ ਲਈ ਸੀਗੀ, ਇੱਥੋਂ ਹੀ ਬਾਹਰਲੇ ਪਾਸੇ ਜਾਂਦੇ ਹਾਂ ਹੁਣ। ਆਉਣ ਵਾਲੇ ਪੰਜ ਸੱਤ ਵਲੌਗ 'ਚ ਅਸੀਂ ਦੱਸ ਦਾਂਗੇ ਤੁਹਾਨੂੰ। ਮੇ ਵੀ ਸਾਡਾ ਪਤਾ ਨਹੀਂ ਹੈਗਾ ਕੁਝ ਵੀ ਯਾਰ ਇਹ ਦੁਬਾਰਾ ਯੂਰਪ ਭਾਜੀ, ਕਿਉਂਕਿ ਇੱਥੇ ਨੇੜੇ ਤਾਂ ਹੈਗਾ, ਹੁਣ ਯੂਰਪ ਤੋਂ ਕਿੰਨਾ ਕੁ ਅਸੀਂ ਦੂਰ ਆ। ਤੇ ਮਸਾਂ ਤਿੰਨ
ਆ ਹੁਣ ਰਿਪਨ ਨੇ ਫੁੱਲ ਖਿੜਦੇ ਦੇਖ ਲਏ, ਹੁਣ ਇਹਨਾਂ ਦਾ ਮਨ ਕਰੂਗਾ ਵੀ ਮੈਂ ਉੱਥੇ ਵੀ ਅ, ਦੇਖਣੀ ਆ ਸਪਰਿੰਗ।
ਤੇ ਤਿੰਨ ਘੰਟੇ ਦੀ ਫਲਾਈਟ ਹੈ ਇੱਥੋਂ, ਨਾਲੇ ਫਲਾਈਟ ਵੀ ਇੱਥੋਂ ਸਸਤੀ ਪੈ ਜਾਣੀ ਹੈ। ਕੋਸ਼ਿਸ਼ ਕਰਾਂਗੇ ਪਹੁੰਚਦੇ ਹਾਂ। ਇਹ ਇੱਥੋਂ ਲਈ ਅਸੀਂ ਟੈਕਸੀ ਹੁਣ ਥੱਲੇ ਜਾਣ ਲਈ, ਸਿਰਫ ਇੱਕ ਰੁਪਏ 'ਚ ਮਿਲ ਗਈ। ਤੇ
ਇੱਕ ਨਹੀਂ, ਇੱਕ ਸੌ ਸਤਾਰਾਂ ਚ
ਇੱਥੋਂ ਦਾ ਤਾਂ ਇੱਕੋ ਹੀ ਲੱਗਿਆ।
ਆਪਣਾ ਇੱਕ ਸੌ ਸਤਾਰਾਂ ਬਣਦਾ ਨਾ।
ਤੇ ਇੱਥੇ ਸ਼ਾਮ ਤੱਕ ਘੁੰਮਣ ਲਈ ਨਾ ਦਸ ਪੰਦਰਾਂ ਰੁਪਏ ਬਹੁਤ ਹੁੰਦੇ ਆ,
ਦਸ ਪੰਦਰਾਂ ਰੁਪਈਏ ਨਹੀਂ,
ਦਸ ਪੰਦਰਾਂ ਜੋਰਡੀਅਨ ਦਿਨਾਰ ਕਹਿ ਦੋ। ਜਿਹੜਾ ਇਹ ਰੋਮਨ ਥੀਏਟਰ ਹੈ, ਇਹ ਬਿਲਕੁਲ ਸ਼ਹਿਰ ਦੇ ਵਿੱਚ ਬਣਿਆ ਹੋਇਆ, ਜਿਵੇਂ ਅਸੀਂ ਜਦੋਂ ਪਹਿਲਾਂ ਗਏ ਸੀਗੇ। ਤੇ ਇੱਥੇ ਤੁਹਾਨੂੰ ਕੋਈ ਵੀ ਟੈਕਸੀ ਲੈਣ ਦੀ ਜਾਂ ਕਾਸੇ ਦੀ ਵੀ ਜ਼ਰੂਰਤ ਨਹੀਂ ਹੈਗੀ, ਤੁਸੀਂ ਪੈਦਲ ਹੀ ਬਿਲਕੁਲ ਹੀ ਡਾਊਨਟਾਊਨ ਦੇ ਵਿੱਚ ਤੁਸੀਂ ਪੈਦਲ ਇਹਨੂੰ ਦੇਖ ਸਕਦੇ ਹੋ। ਇਹ ਇਹਦਾ ਮੇਨ ਐਂਟਰੀ ਗੇਟ ਆ ਗਿਆ। ਆ ਬੜਾ ਯਾਰ ਕਮਾਲ ਦੀ ਕਿਸਮ ਦੇ ਆ ਲਾਏ ਹੋਏ, ਪਹਿਲੀ ਵਾਰ ਦੇਖੇ ਆ।
ਪੁਰਾਣਾ ਸਟਾਈਲ ਹੈ ਰਿਪਨ।
ਹਾਂਜੀ, ਜਿਹੜਾ ਨਾ ਜਾਰਡਨ ਆ, ਤੇ ਇਸ ਕੰਟਰੀ 'ਚ ਵੀ ਬਹੁਤ ਸਾਰੀਆਂ ਹਾਲੀਵੁੱਡ ਮੂਵੀਜ਼ ਬਣੀਆਂ, ਤੇ ਕਿਉਂਕਿ ਆਹ ਚੀਜ਼ਾਂ ਤੁਸੀਂ ਦੇਖੀਆਂ ਹੋਣੀਆਂ ਹਾਲੀਵੁੱਡ ਦੀਆਂ ਮੂਵੀਜ਼। ਤੇ ਨਾਲ ਜਿਹੜਾ ਪੈਤਰਾ 'ਚ ਖਾਸ ਕਰਕੇ ਉਧਰਲੇ ਪਾਸੇ ਡੈਜ਼ਰਟ ਆ ਨਾ ਸਾਰਾ, ਤੇ ਵੱਡੇ ਵੱਡੇ ਰੇਤ ਦੇ ਟਿੱਬੇ, ਤੇ ਉਹ ਸਾਰੀਆਂ ਚੀਜ਼ਾਂ ਕਰਕੇ ਜਾਰਡਨ ਕਾਫੀ ਜ਼ਿਆਦਾ ਦੁਨੀਆ 'ਚ ਫੇਮਸ ਆ, ਟੂਰਿਸਟ ਹੱਬ ਆ ਪੂਰੀ ਵੱਡੀ। ਇਹ ਦੇਖੋ ਹੁਣ ਤੁਹਾਨੂੰ ਇੱਥੋਂ ਦਿਖਾਉਣਾ ਤੇ ਤੁਹਾਨੂੰ ਸਮਝ ਆਊਗੀ। ਜਿੱਥੇ ਅਸੀਂ ਜਿਹੜੀ ਜਗ੍ਹਾ ਤੇ ਜਾ ਕੇ ਆਏ ਨਾ ਪਹਿਲਾਂ, ਜਿੱਥੇ ਬਣੇ ਹੋਏ ਸੀ ਟੈਂਪਲ ਵਗੈਰਾ, ਉਹ ਉੱਪਰ ਜਾ ਕੇ ਆਏ ਸੀ ਬਿਲਕੁਲ ਲਾਸਟ ਤੇ, ਉਹ ਦਿਖਦਾ ਹੁਣ ਤੁਹਾਨੂੰ ਸ਼ਹਿਰ ਦੇ ਬਿਲਕੁਲ ਉੱਪਰ ਹੈ ਉਹ, ਉੱਥੇ ਜਾ ਕੇ ਆਏ ਸੀਗੇ।
ਵੈਸੇ ਵੀ ਰਿਪਨ, ਜਿਹੜਾ ਇਹ ਰੋਮਨ ਥੀਏਟਰ ਹੈ, ਹੁਣ ਤਾਂ ਇਹਨੂੰ ਕਲਚਰਲ ਐਕਟੀਵਿਟੀਜ਼ ਲਈ ਜ਼ਿਆਦਾ ਯੂਜ਼ ਕੀਤਾ ਜਾਂਦਾ, ਜਿਵੇਂ ਇੰਟਰਨੈਸ਼ਨਲ ਬੁੱਕ ਫੇਅਰ ਹੋ ਗਿਆ, ਕੋਈ ਮਿਊਜ਼ੀਕਲ ਕਨਸਰਟ ਹੋ ਗਿਆ, ਉਹ ਜ਼ਿਆਦਾ ਹੁੰਦੇ ਆ ਹੁਣ ਇੱਥੇ।
ਅੱਛਾ ਜੀ, ਉਸ ਟਾਈਮ ਵੀ ਮੇਰੇ ਖਿਆਲ 'ਚ ਇੱਦਾਂ ਹੀ ਹੋਣਾ ਕੁਛ।
ਹਾਂਜੀ,
ਐਂਟਰੀ ਫੀਸ ਇੱਥੋਂ।
ਉਦੋਂ ਐਜ਼ ਏ ਥੀਏਟਰ ਮਤਲਬ ਮਤਲਬ ਜਿਵੇਂ
ਅੱਛਾ, ਥੀਏਟਰ ਦੇ ਤੌਰ ਤੇ।
ਕੁਆਲਿਟੀਜ਼ ਹੁੰਦੀਆਂ ਨੇ ਜਿਵੇਂ ਜਿਹਦੇ ਵਿੱਚ ਜ਼ਿਆਦਾ ਉਹਦੇ ਲਈ, ਜਿਵੇਂ ਆਪਣੇ ਪੰਜਾਬੀ ਯੂਨੀਵਰਸਿਟੀ ਕਲਾ ਭਵਨ ਹੈ।
ਹਾਂਜੀ ਹਾਂਜੀ, ਆਹ ਦੇਖੋ, ਆ ਲਿਖਿਆ ਹੋਇਆ ਰੋਮਨ ਥੀਏਟਰ, ਇੱਥੇ ਇਹਨਾਂ ਨੇ ਹਿਸਟਰੀ ਲਿਖੀ ਹੈ ਜੀ। ਤੇ ਛੇ ਹਜ਼ਾਰ ਬੰਦਾ ਬੈਠ ਸਕਦਾ ਤੇ ਛੇ ਹਜ਼ਾਰ ਵਿਊਅਰਸ। ਤੇ ਸੈਕੰਡ ਸੈਂਚਰੀ ਏਡੀ ਦੇ ਵਿੱਚ ਬਣਿਆ ਸੀਗਾ, ਇਹ ਸਾਹਮਣੇ ਲਿਖਿਆ ਹੋਇਆ ਹੈਗਾ।
ਸੈਕਿੰਡ ਸੈਂਚੁਰੀ ਦੇ ਵਿੱਚ ਬਣਿਆ ਦੇਖੋ।
ਤੇ ਬਾਕੀ ਆ contain the city of God, ਇਹ ਵੀ ਹਰਕੁਲਸ ਸ਼ਾਇਦ ਉਹਨਾਂ ਨੇ ਉਹਦਾ ਸੀਗਾ ਟਾਈਮ ਦਾ। ਰੋਮਨ ਥੀਏਟਰ, ਪੁਰਾਣੀ ਇਹਦੀ ਫੋਟੋ ਇਹੋ ਜਿਹੀ ਲਾਈ ਹੋਈ ਹੈ। ਉਦੋਂ ਦੇਖ ਲਓ, ਹੁਣ ਆਲੇ ਦੁਆਲੇ ਸ਼ਹਿਰ ਵਸ ਗਿਆ, ਉਦੋਂ ਇਕੱਲਾ
ਇਹਨੂੰ ਵੈਸੇ ਵੀ ਕਹਿੰਦੇ ਉਦੋਂ ਰਿਪਨ ਕਹਿੰਦੇ ਹਿੱਲੀ ਏਰੀਆ ਸੀ, ਹਿੱਲੀ ਏਰੀਆ ਦੇ ਸੈਂਟਰ 'ਚ ਇਹਨੂੰ ਬਣਾਇਆ ਗਿਆ ਸੀਗਾ।
ਜਿਹੜਾ ਇਹਦਾ ਮੂੰਹ ਕੀਤਾ ਸੀ ਨਾ, ਮਤਲਬ ਇਸ ਹਿਸਾਬ ਨਾਲ ਬਣਾਇਆ ਸੀਗਾ ਵੀ ਜਿਹੜੇ ਆਡੀਅੰਸ ਹੈ, ਆਡੀਅੰਸ ਤੇ ਸਾਰੇ ਤੇ ਧੁੱਪ ਪਵੇ ਮਤਲਬ। Hello, yes, we have pass.
Hi,
Okay, thank you.
Jordan pass, you want to check?
Okay, thank you.
Thanks.
ਤੇ ਆਹ ਦੇਖੋ, ਜਿਵੇਂ ਆਡੀਅੰਸ ਤੇ ਮਤਲਬ ਧੁੱਪ ਪਵੇ, ਇੱਥੇ ਜਿਹੜੇ ਕਲਾਕਾਰ ਸੀ ਆਪਦੇ ਪਰਫਾਰਮੈਂਸ ਦਿੰਦੇ ਸੀਗੇ। ਤੇ ਇਹਦੇ ਤਿੰਨ ਸੈਕਸ਼ਨ ਬਣਾਏ ਹੋਏ ਆ। ਇੱਥੇ ਥੱਲੇ ਲਿਖਿਆ ਹੋਇਆ ਸੀਗਾ, ਜਿਵੇਂ ਇੱਥੇ ਮੇਨ ਥੋੜ੍ਹੇ ਜਿਹੇ ਬੰਦੇ ਬਹਿੰਦੇ ਹੋਣੇ, ਉੱਪਰ ਉਹ ਤੁਹਾਨੂੰ ਉਹ ਬਾਉਂਡਰੀ ਵਾਲਸ ਦਿਖਦੀਆਂ ਹੋਣੀਆਂ ਨਾ, ਜਿਹੜੀਆਂ ਉਹ ਵਾਲਸ ਜਾਂਦੀਆਂ, ਉੱਪਰ ਹੋਰ ਬੰਦੇ ਬਹਿੰਦੇ ਸੀ, ਉਦੋਂ ਉੱਪਰ ਹੋਰ ਛੋਟੇ ਅਲੱਗ-ਅਲੱਗ ਕਿਸਮ ਦੇ। ਹੁਣ ਇਹਦੇ ਉੱਪਰ ਵੀ ਜਾ ਸਕਦੇ ਹਾਂ ਅਸੀਂ ਤੇ ਇਹਦੇ ਉੱਪਰਲੇ ਪਾਸੇ ਚੱਲ ਕੇ ਆਉਂਦੇ ਹਾਂ।
ਇਹ ਤਾਂ ਰਿਪਨ ਆਪਣੇ ਹਜੇ ਵੀ ਕਲਚਰ ਹੈਗਾ, ਵੀਆਈਪੀ ਕਲਚਰ ਹਨਾ।
ਹਾਂਜੀ,
ਜਿਹੜਾ ਇਹ ਥੀਏਟਰ ਹੈ ਨਾ, ਇਹਦੇ ਪੌੜੀਆਂ ਦੇ ਪਿਛਲੇ ਪਾਸੇ ਇੱਥੇ ਰੂਮਸ ਵੀ ਬਣੇ ਹੋਏ ਨੇ। ਜਿੰਨੇ ਕੁ ਅਸੀਂ ਮਤਲਬ ਹੁਣ ਤੱਕ ਦੇ ਥੀਏਟਰਸ ਦੇਖਿਆ, ਰੋਮਨ ਥੀਏਟਰਸ, ਉਹਨਾਂ ਦੇ ਵਿੱਚੋਂ ਸਾਨੂੰ ਇਹਦੀ ਕੰਡੀਸ਼ਨ ਬਹੁਤ ਸਹੀ ਲੱਗ ਰਹੀ ਆ, ਕਿਉਂਕਿ ਈਜਿਪਟ ਦੇ ਵਿੱਚ ਵੀ ਹੈਗੇ ਆ, ਟਰਕੀ ਦੇ ਵਿੱਚ ਵੀ ਅਸੀਂ ਦੇਖੇ ਸੀਗੇ, ਉੱਥੇ ਥੋੜ੍ਹੀ ਜਿਹੀ ਹਾਲਤ ਖਰਾਬ ਸੀ, ਬਟ ਇੱਥੇ ਤਾਂ ਬਹੁਤ ਵਧੀਆ ਮਤਲਬ ਲੱਗ ਰਿਹਾ ਦੇਖਣ ਨੂੰ।
ਟਰਕੀ ਵਾਲੇ ਦੀ ਹਾਲਤ ਖਰਾਬ ਸੀ ਥੋੜ੍ਹੀ ਜਿਹੀ।
ਹਾਂਜੀ, ਟਰਕੀ ਵਾਲੇ ਦੀ ਖਰਾਬ ਸੀ ਤੇ ਈਜਿਪਟ 'ਚ ਆਪਣੇ ਸੀਗੇ ਅਲੈਗਜ਼ੈਂਡਰੀਆ, ਉੱਥੇ ਅਸੀਂ ਜਾ ਨਹੀਂ ਪਾਏ ਸੀਗੇ।
ਹਾਂਜੀ, ਉਹ ਫਿਰ ਬਾਕੀ ਇਹ ਹੁੰਦਾ ਵੀ ਸਾਰੇ ਇੱਕੋ ਜਿਹੇ ਹੁੰਦੇ ਆ ਇਹ ਥੀਏਟਰ, ਜਿੰਨੇ ਸਾਰੇ ਇੱਕੋ ਜਿਹੇ ਲਗਭਗ, ਤੇ ਦੂਜਾ ਇਹਨਾਂ ਨੂੰ ਚੜ੍ਹਨਾ ਔਖਾ ਹੁੰਦਾ, ਪੌੜੀਆਂ ਤੇ ਜਲਬ ਜਲਬ ਜੰਮੀ ਹੁੰਦੀ ਹੈ ਇਹਨਾਂ ਦੇ।
ਹਾਂ, ਹੈਗੇ ਇੱਕੋ ਜਿਹਾ ਬਿਲਕੁਲ।
ਤੇ ਆਹ ਦੇਖੋ, ਪੌੜੀਆਂ ਨਿੱਕੀਆਂ ਨਿੱਕੀਆਂ ਪੌੜੀਆਂ ਹੁੰਦੀਆਂ ਨੇ ਤੇ ਦੇਖਣ ਨੂੰ ਨਿੱਕਾ ਜਿਹਾ ਲੱਗਦਾ, ਬਹੁਤ ਉੱਚਾ ਹੁੰਦਾ।
ਸਲਿੱਪਰੀ ਹੋ ਰਹੀਆਂ ਨੇ ਇਹਨਾਂ ਦੀਆਂ ਪੌੜੀਆਂ।
ਉਹ ਦੇਖੋ ਕਿੱਥੇ ਤੱਕ ਹੈ, ਬਹੁਤ ਜ਼ਿਆਦਾ ਉੱਚਾ ਹੁੰਦਾ। ਤੇ ਹੁਣ ਅਸੀਂ ਚੱਲਦੇ ਹਾਂ ਜੀ ਦੁਬਾਰਾ ਹੇਠਲੇ ਪਾਸੇ, ਇਹਦਾ ਸੈਂਟਰ ਪੁਆਇੰਟ ਹੈ ਤੇ ਜਿੱਥੋਂ ਉੱਥੇ ਮਤਲਬ ਪਰਫਾਰਮੈਂਸ ਕੁਛ ਚੱਲਦੀਆਂ ਹੋਣਗੀਆਂ। ਜਿਹੜਾ ਇਹ ਪੱਥਰ ਹੈ, ਮੇਨ ਰਾਜੇ ਦੇ ਖੜਨ ਲਈ ਸੀਗਾ ਤੇ ਜਿਹਨੇ ਲੈਕਚਰ ਵਗੈਰਾ ਕਰਨਾ ਹੁੰਦਾ ਸੀ ਸਾਹਮਣੇ ਇੱਥੇ ਖੜ੍ਹ ਕੇ। ਤੇ ਤੁਸੀਂ ਦੇਖ ਲਓ ਇਹ ਪੱਥਰ ਦੀ ਕਿੰਨੀ ਇੰਪੋਰਟੈਂਸ ਰਹੀ ਹੋ, ਕਿੰਨੇ ਲੋਕ ਇਹਦੇ ਤੇ, ਕਿੰਨੀ ਰਾਜੇ, ਪਤਾ ਨਹੀਂ ਮਹਾਨ ਮਹਾਨ ਕੌਣ ਕੌਣ ਇੱਥੇ ਖੜਿਆ ਹੋਊਗਾ। ਤੇ ਹੁਣ ਅਸੀਂ ਇੱਥੋਂ ਚੱਲੇ ਹਾਂ ਜੀ ਕਿੰਗ ਅਬਦੁੱਲਾ ਮੌਸਿਕ, ਤੇ ਬਹੁਤ ਪੁਰਾਣੀ ਮਸਜਿਦ ਹੈ ਤੇ ਅਮਾਮ ਅਮਾਨ ਦੀ ਬਹੁਤ ਜ਼ਿਆਦਾ ਮਤਲਬ ਵਧੀਆ ਥਾਂ ਹੈਗੀ, ਮਸਟ ਵਿਜ਼ਿਟ ਪਲੇਸ। ਜਿੰਨੇ ਵੀ ਟੂਰਿਸਟ ਇੱਥੇ ਆਉਂਦੇ ਆ, ਉਹਨੂੰ ਜ਼ਰੂਰ ਦੇਖਣ ਜਾਂਦੇ ਆ। ਤੇ ਹੁਣ ਤੁਹਾਨੂੰ ਮਸਜਿਦ ਉਹ ਦਿਖਾ ਕੇ ਲਿਆਉਂਦੇ ਆ, ਫਿਰ ਜਿਹੜਾ ਅੱਜ ਦਾ ਵਲੌਗ ਹੈ ਆਪਣਾ, ਉਹਦੀ ਉੱਥੇ ਹੀ ਸਮਾਪਤੀ ਕਰਾਂਗੇ।
ਅਮਾਨ ਦੀਆਂ ਗਲੀਆਂ 'ਚ ਵੀ ਯਾਰ ਭੀੜ ਭੜੱਕਾ ਕਾਫੀ ਜ਼ਿਆਦਾ ਰਹਿੰਦਾ, ਤੇ ਨਿੱਕੀਆਂ ਨਿੱਕੀਆਂ ਗਲੀਆਂ ਤੇ ਵਿੱਚ ਹੀ ਕਾਰ ਪਾਰਕ ਕੀਤੀ ਹੁੰਦੀ ਹੈ ਲੋਕਾਂ ਦੀ, ਤੇ ਟ੍ਰੈਫਿਕ ਟ੍ਰੈਫਿਕ ਤਾਂ ਵੈਸੇ ਵਨ ਵੇ ਕੀਤੀ ਹੋਈ ਹੈ ਇਹਨਾਂ ਨੇ ਸਾਰੇ ਕਿਤੇ ਜਿੱਥੇ ਤੱਕ ਹੁਣ ਅਸੀਂ ਦੇਖ ਰਹੇ ਹਾਂ, ਪਰ ਆਉਣ ਜਾਣ ਨੂੰ ਨਾ ਟਾਈਮ ਲੱਗਦਾ ਕਿਉਂਕਿ ਪਹਾੜ ਹੈ, ਜਿਵੇਂ ਆਪਣੇ ਸ਼ਿਮਲੇ ਮਨਾਲੀ ਆਪਣੇ ਚੀਜ਼ਾਂ ਫਸੀਆਂ ਰਹਿੰਦੀਆਂ, ਉਹੀ ਕੰਮ ਹੈ।
ਹਮ।
ਤੇ ਅਸੀਂ ਪਹੁੰਚ ਗਏ ਹਾਂ ਜੀ ਕਿੰਗ ਅਬਦੁੱਲਾ ਮੌਸਕ ਦੇ ਬਾਹਰ। ਤੇ ਇਹ ਵੈਸੇ ਮਾਡਰਨ ਟਾਈਮ ਦੀ ਮਸਜਿਦ ਬਣਾਈ ਹੋਈ ਹੈ, ਪਰ ਇਹਨਾਂ ਦੇ ਪੁਰਾਣੇ ਕਿੰਗ ਸੀਗੇ ਅਬਦੁੱਲਾ ਜੌਰਡਨ ਦੇ, ਉਹਨਾਂ ਦੇ ਨਾਮ ਤੇ ਬਣੀ ਹੋਈ ਹੈ। ਤੇ ਆਪਣੇ ਇਹ ਬਲੂ ਜਿਹੜਾ ਉੱਪਰੋਂ ਡੋਮ ਤੁਹਾਨੂੰ ਉੱਪਰਲਾ ਦਿਖਦਾ ਹੋਣਾ ਉੱਪਰਲਾ, ਬਸ ਉਹਦੇ ਕਰਕੇ ਜ਼ਿਆਦਾ ਮਸ਼ਹੂਰ ਹੈਗੀ। ਇਹ ਐਂਟਰੈਂਸ ਲਈ ਇੱਕ ਸਪੈਸ਼ਲ ਗੇਟ ਵਿੱਚ ਆਉਣਾ ਪਿਆ, ਜਿਵੇਂ ਨਾਮ ਇਹਦਾ ਬਲੂ ਮੌਸਕ ਹੈ ਨਾ, ਤੇ ਐਂਟਰੀ ਵੀ ਇੱਥੋਂ ਕਰਾਈ ਇਹਨਾਂ ਨੇ ਸਪੈਸ਼ਲ। ਵਾਹ, ਕੀ ਬਾਤ ਹੈ। ਇਹ ਹੈ ਜੀ ਮਸਜਿਦ ਅੰਦਰਲੇ ਪਾਸਿਓਂ। ਪਹਿਲਾਂ ਅਸੀਂ ਆਹ ਗੇਟ ਤੋਂ ਆ ਰਹੇ ਸੀ ਇਧਰਲੇ ਪਾਸਿਓਂ, ਤੇ ਇੱਧਰ। Hello, how are you? Fine. ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ ਚ ਜੌਰਡਨ ਦੀ ਰਾਜਧਾਨੀ ਦੀਆਂ ਤੁਹਾਨੂੰ ਕੁਝ ਹਿਸਟੋਰੀਕਲ ਜਿਹੜੀਆਂ ਥਾਵਾਂ ਉਹ ਦਿਖਾਈਆਂ। ਤੇ ਜਿਹੜਾ ਆਉਣ ਵਾਲਾ ਵਲੌਗ ਹੋਊਗਾ ਉਹਦੇ ਚ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਦੁਨੀਆ ਦਾ ਜਿਹਨੂੰ ਸੱਤਵਾਂ ਅਜੂਬਾ ਜਾਂ ਛੇਵਾਂ ਅਜੂਬਾ ਕਿਸੇ 'ਚ ਵੀ ਰੱਖ ਲਓ, ਦੁਨੀਆ ਦੇ ਮੇਨ ਅਜੂਬਿਆਂ ਚੋਂ ਇੱਕ ਆਉਂਦਾ, ਉਹ ਹੈਗਾ ਗਾ ਪੈਤਰਾ ਦਾ ਐਂਸ਼ੀਅੰਟ ਸਿਟੀ, ਤੇ ਜਾਂ ਦਾ ਲਾਸਟ ਸਿਟੀ ਵੀ ਬੋਲ ਦਿੰਦੇ ਆ। ਬੰਦੇ ਨੂੰ ਕਹਿੰਦੇ ਆਪਣੀ ਜ਼ਿੰਦਗੀ 'ਚੋਂ ਸ਼ਹਿਰ ਜ਼ਰੂਰ ਦੇਖਣਾ ਚਾਹੀਦਾ। ਸੋ ਕਿਹੋ ਜਿਹਾ, ਉਹਦੇ ਲਈ ਤੁਸੀਂ ਅਗਲੇ ਵਲੌਗ ਦਾ ਇੰਤਜ਼ਾਰ ਕਰਿਓ, ਤੇ ਕੱਲ੍ਹ ਨੂੰ ਮਿਲਦੇ ਆਪਾਂ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ ਫਿਰ ਜੌਰਡਨ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।